ਮੈਂ ਤੈਨੂੰ ਇੱਕ ਗੱਲ ਦੱਸਾਂ?
ਹਾਂ।
ਤੂੰ ਇਹਨੂੰ ਦਿੱਤੀ ਖੁੱਲੀ ਛੁੱਟੀ, ਭੈਣਾਂ ਦੇ ਤੁਰੀ ਰਹਿੰਦੀ ਆ। ਇਹਨੇ ਜੋ ਸੱਲੀ ਪੂਣੀ ਭੈਣਾਂ ਦੇ ਘਰ ਪਾ ਦੇਣੀ ਓ। ਆਪਣਾ ਘਰ ਸਾਂਭ ਲਾ। ਫੇਰ ਆਖੂ ਮੈਂ ਆਪਣੇ ਪਿਓ ਨੂੰ ਮਿਲਣ ਚੱਲੀ ਆ। ਤੂੰ ਬਹੁਤ ਉਹਨੂੰ ਛੁੱਟੀ ਦਿੱਤੀ ਖੁੱਲੀ, ਇਹ ਤੂੰ ਇੱਥੇ ਨੱਥ ਪਾ ਲਾ ਇਹਨੂੰ।
ਉਹ ਮਾਤਾ, ਇਦਾਂ ਦੀਆਂ ਗੱਲਾਂ ਨਾ ਕਰਿਆ ਕਰ। ਉਹ ਹੁਣ ਵੱਡੀ ਭੈਣ ਵਾ, ਮਾਂ ਉਹਨਾਂ ਦੀ ਹੈਨੀ ਆ, ਤੇ ਉਹ ਜਾਂਦੀ ਆ ਤੇ ਫਿਰ ਕੀ ਹੋ ਗਿਆ ਵਾ?
ਚੱਲ ਫਿਰ ਤੈਨੂੰ ਲੱਗ ਜੂ ਪਤਾ। ਤੂੰ ਮਾਂ ਦੀ ਨਹੀਂ ਨਾ ਮੰਨਣੀ, ਉਹਦੀ ਮੰਨ, ਤੂੰ ਤੋਰ ਛੱਡਿਆ ਕਰ। ਨਾ ਲੋਕੀ ਕੀ ਕਹਿੰਦੇ, ਰੋਜ਼ ਤੁਰੀ ਰਹਿੰਦੀ, ਇੱਧਰ ਨੂੰ ਚੱਲ ਗਈ, ਇੱਧਰ ਨੂੰ ਚੱਲ ਗਈ, ਨਿੱਤ ਸਕੂਟਰੀ ਤੇ ਰਹਿੰਦੀ ਓ।
ਮਾਤਾ, ਨਾ ਕਰਿਆ ਕਰ ਇਦਾਂ। ਉਹ ਮਾਵਾਂ ਦੀ ਥਾਂ ਤੇ ਆ ਹੁਣ। ਉਹ ਦੀਪ ਦਾ ਫੋਨ ਆਇਆ ਸੀ, ਕੋਈ ਨਾ ਕੋਈ ਗੱਲ ਹੋਈ ਆ ਤੇ ਇਹਨੂੰ ਬੁਲਾਇਆ। ਹੁਣ ਇਹਨੇ ਹੀ ਜਾਣਾ ਵਾ, ਹੁਣ ਮਾਂ ਹੁੰਦੀ ਤੇ ਜਾਂਦੀ।
ਮੈਂ ਤੈਨੂੰ ਇਹ ਗੱਲ ਕਹੀ ਆ ਵੀ ਆਪਾਂ ਅੱਗੇ ਮੈਂ ਕਹੀ ਆ ਵੀ ਘਰ ਸੰਭਾਲ ਲਾ, ਥੋੜ੍ਹੇ ਥੋੜ੍ਹੇ ਜੋੜ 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 ਜੋੜ। ਭੈਣਾਂ ਦਾ ਦੁੱਖ ਬੜਾ ਹੁੰਦਾ ਵਾ, ਭੈਣ ਭਰਾਵਾਂ ਦਾ। ਇਹ ਦੇ ਆਉਂਦੀ ਆ, ਤੈਨੂੰ ਇਹਨਾਂ ਗੱਲਾਂ ਦਾ ਨਹੀਂ ਪਤਾ।
ਉਹ ਕੋਈ ਗੱਲ ਨਹੀਂ, ਤੂੰ ਨਾਲੇ ਕਹਿੰਦੀ ਰੋਜ਼ ਤੁਰੀ ਰਹਿੰਦੀ ਆ। ਉਹ ਡੇਢ ਮਹੀਨੇ ਬਾਅਦ ਤੇ ਗਈ, ਡੇਢ ਦੋ ਮਹੀਨੇ ਹੋ ਗਏ ਉਹ ਪਹਿਲਾਂ ਗਈ ਸੀ, ਤੇ ਹੁਣ ਕੋਈ ਉੱਥੇ ਕੋਈ ਕਪੱਤ ਪਿਆ ਤੇ ਗਈ ਆ।
ਭਰਾਵਾ, ਮੇਰੇ ਆ ਜੋੜੇ ਹੱਥ ਤੇ ਮੈਂ ਭਾਵੇਂ ਨਿੱਤ ਤੋਰ ਛੱਡ, ਮੈਂ ਨਹੀਂ ਰੋਕਦੀ ਪੁੱਤ ਤੈਨੂੰ।
ਮਾਤਾ, ਨਾ ਕਰਿਆ ਕਰ ਇਦਾਂ।
ਆਹੋ, ਮੈਂ ਨਹੀਂ ਰੋਕਦੀ, ਤੈਨੂੰ ਪਤਾ ਉਦੋਂ ਲੱਗੂਗਾ।
ਚੰਗਾ ਸੋਚਿਆ ਕਰ।
ਹਾਂ, ਮਾੜਾ ਸੋਚਦਾ ਨਾ ਮੈਂ?
ਨਹੀਂ, ਮਨ ਵਿੱਚ ਵਿਚਾਰ ਚੰਗੇ ਰੱਖਿਆ ਕਰ। ਉਹ ਬਾਕੀ ਤੈਨੂੰ ਇੱਕ ਵਹਿਮ ਖਾਈ ਜਾਣ ਡਿਆ, ਪਤਾ ਨਹੀਂ ਵੀ ਕੀ ਦੇ ਕੇ ਆਉਂਦੀ ਆ, ਕੀ ਦੇਈ ਜਾਂਦੀ ਆ। ਉਹ ਦੇਣ ਵਾਲਾ ਕੋਈ ਨਹੀਂ, ਬੰਦਾ ਨਹੀਂ ਕਿਸੇ ਨੂੰ ਕੁਛ ਦੇ ਸਕਦਾ। ਦੇਣ ਵਾਲਾ ਇੱਕ ਉਹ ਪਰਮਾਤਮਾ ਵਾ, ਉਹੀ ਸਭ ਨੂੰ ਦਿੰਦਾ ਵਾ। ਜੇ ਉਹ 150 ਦੇ ਵੀ ਆਉਂਦੀ ਹੋਊਗੀ ਤੇ ਉਹ ਆਪਣੇ ਕਰਮਾਂ ਦਾ ਖਾਣ ਡੇ ਆ, ਸਾਡਾ ਕੁਛ ਨਹੀਂ ਖਾਣ ਡੇ।
ਚਲੋ ਪੁੱਤ, ਜਿੱਦਾਂ ਤੇਰੀ ਸੋਚ ਵਾ, ਕੱਲ ਨੂੰ ਮੈਨੂੰ ਨਾ ਆਖੀਂ ਪਈ ਆਊਂ ਤੇ ਜਾਊਂ, ਜੋ ਮਰਜ਼ੀ ਕਰਨ ਦਿਓ, ਕਰੋ। ਆਹ।
ਹਾਂ, ਬੰਨ੍ਹ ਲਿਆ ਪਰਨਾ?
ਹਾਂ, ਬੰਨ੍ਹ ਲਿਆ ਵਾ।
ਮੇਰੀ ਗੱਲ ਸੁਣੋ, ਰੋਟੀ ਪੈਕ ਕਰਤੀ ਆ ਮੈਂ, ਸਬਜ਼ੀ ਨਹੀਂ ਜੇ ਕੋਈ ਵੀ ਹੈਗੀ, ਕਿਸੇ ਕੋਲੋਂ ਲੈ ਕੇ ਖਾ ਲਿਓ।
ਤੇ ਡੇਲੀ ਮੈਂ ਕਿਸੇ ਕੋਲੋਂ ਲੈ ਕੇ ਖਾ ਲਿਓ, ਕਿਸੇ ਕੋਲੋਂ ਲੈ ਕੇ ਖਾ ਲਿਓ, ਇਹ ਕੀ ਤੁਹਾਡਾ ਰੋਜ਼ ਦਾ ਪਖੰਡ ਆ, ਹੈਂ? ਡੇਲੀ ਮੈਂ ਦੱਸ ਇਹੋ ਇੱਕੋ ਗੱਲ ਹੀ ਕਹਿਨੀ ਆ ਤੂੰ ਆਣ ਕੇ, ਰੋਟੀ ਪੈਕ ਕਰਤੀ, ਰੋਟੀ ਪੈਕ ਕਰਤੀ ਆ ਤੇ ਸਬਜ਼ੀ ਬਾਹਰੋਂ ਲੈ ਲਿਓ।
ਨਹੀਂ ਤੇ ਇੱਥੇ ਕਿਹੜਾ ਘਰੇ ਪਨੀਰ ਲਿਆ ਕੇ ਰੱਖਿਆ ਵੀ ਜਿਹੜਾ ਮੈਂ ਤੁਹਾਨੂੰ ਭੁੰਨ ਦੇਣਾ ਸੀ ਕਿ ਪਾ ਦਿੰਦੀ ਸ਼ਾਹੀ ਪਨੀਰ ਬਣਾ ਕੇ? ਜੋ ਹੈਗਾ ਘਰੇ ਆ, ਘੀਆ ਤੋਰੀਆਂ ਹੋਈਆਂ, 4 ਦਿਨ ਹੋ ਗਏ ਰਿੱਝਣ ਡਈਆਂ। ਤੇ ਰੋਜ਼ ਘੀਆ ਤੋਰੀਆਂ ਖਾ ਖਾ ਮੇਰਾ ਤੇ ਊਂ ਜੀ ਅੱਕਿਆ ਪਿਆ।
ਤੇ ਹੋਰ ਕੋਈ ਦਾਲ ਸਬਜ਼ੀ ਕੋਈ ਨਹੀਂ ਹੈਗਾ? ਕੋਈ ਛੋਲੇ ਵਗੈਰਾ ਕੁਛ ਨਹੀਂ ਹੈਗੇ ਘਰ 'ਚ?
ਉਹ ਕੱਖ ਨਹੀਂ ਹੈਗਾ, ਐਵੇਂ ਮੇਰਾ ਮੂੰਹ ਨਾ ਖੁਲਾਓ। ਇੱਕ ਗੱਲ ਮੇਰੀ ਹੋਰ ਸੁਣ ਲਓ, ਆ ਮਾਤਾ ਨੂੰ ਜਾਣ ਲੱਗੇ ਕਹਿ ਜਿਆ ਕਰੋ ਵੀ ਮੇਰੇ ਨਾਲ ਸਾਰਾ ਦਿਨ ਸਿਰ ਨਾ ਅੜਾਇਆ ਕਰੇ। ਕੁੜ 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 ਸਾਰਾ ਦਿਨ ਕਰਦੀ ਰਹਿੰਦੀ, ਮੈਥੋਂ ਇਹ ਰੋਜ਼ ਰੋਜ਼ ਬਰਦਾਸ਼ਤ ਨਹੀਂ ਹੁੰਦਾ।
ਕਹਿ ਦੋ ਉਹਨੂੰ ਥੋੜਾ ਜਿਹਾ ਵੀ ਇਹ ਚੁੱਪ ਰਿਹਾ ਕਰੇ।
ਤੁਹਾਡੀ ਰੋਜ਼ ਦੀ ਕੁੜਕੁੜ, ਇਹ ਰੱਟਾ ਤੁਹਾਡਾ ਨਹੀਂ ਮੁੱਕ ਸਕਦਾ ਬੁੜੀਆਂ ਦਾ। ਕੋ ਮਰਜ਼ੀ ਹੋ ਜੇ, ਤੁਸੀਂ ਨਹੀਂ ਕਿਤੇ ਸੁੱਖ ਦਾ ਸਾਹ ਲੈਣ ਦੇਣਾ ਨਾ ਕਿਸੇ ਨੂੰ ਤੇ ਨਾ ਆਪ ਲੈਣਾ।
ਤੁਸੀਂ ਆ ਸੁਣਾ ਦੇ ਜਿਓ ਤੇ ਇੱਕ ਗੱਲ ਮੇਰੀ ਹੋਰ ਚੇਤੇ ਰੱਖਿਓ, ਅੱਜ ਪੈਸੇ ਲੈ ਆਇਓ, ਮੈਂ ਸੂਟ ਬਣਾਉਣਾ, ਮੈਂ ਪਿੰਡ ਜਾਣਾ ਤੇ ਸੂਟ ਮੇਰੇ ਕੋਲ ਕੋਈ ਨਹੀਂ ਹੈਗਾ ਪਾਉਣ ਲਈ।
ਨਾ ਦੇ ਜਿਓ। ਪੈਸੇ ਕਿੱਥੋਂ ਲੈ ਆਵਾਂ ਮੈਂ?
ਲੈ ਕੇ ਆਇਓ ਕਿ ਕਿੱਥੋਂ ਲਿਆਉਣੇ ਇਹ ਨਹੀਂ ਮੈਨੂੰ ਪਤਾ ਵੀ ਤੁਸੀਂ ਕਿੱਥੋਂ ਲਿਆਉਣੇ ਆ, ਬਸ ਮੈਨੂੰ ਪੈਸੇ ਚਾਹੀਦੇ।
ਇਹਨੂੰ ਵਰੀ ਬਣਾ ਕੇ ਦੇ ਲਾ ਪਹਿਲਾਂ, ਘਰ ਭਾਵੇਂ ਕੋਈ ਖਾਣ ਨੂੰ ਨਾ ਹੋਵੇ, ਸੌਦਾ ਪਤਾ ਮੁੱਕਾ ਵਾ। ਇਹਨੂੰ ਜਿਹੜੇ ਪਹਿਲੇ ਸੂਟ ਉਹ ਕਿੱਥੇ ਗਏ ਆ? ਇਹਨੂੰ ਸੂਟਾਂ ਦੀ ਪਈ ਰਹਿੰਦੀ ਆ। ਜਦੋਂ ਤੂੰ ਕੰਮ ਤੇ ਜਾਣਾ ਹੁੰਦਾ ਉਦੋਂ ਕੋੜ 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 ਕੋੜ। ਇਹਨੂੰ ਰੋਟੀ ਪਾਣੀ ਦਾ ਹੈਗਾ ਕੋਈ? ਸੂਟਾਂ ਦੇ ਦੁਆਲੇ ਹੋ ਗਈ ਆ। ਉਹ ਵਿਚਾਰੀ ਨੱਠ ਭੱਜ ਕੇ ਹੁਣ ਡਈ ਆ ਦਬ ਦਬ ਕਰਨ। ਫੁਲਕੇ ਨੇ ਸੁੱਕੇ ਲਾਹ ਕੇ ਬੰਨ੍ਹ ਵੀ ਦਿੱਤੇ ਆ, ਮੇਰੇ ਕੋਲ ਸਬਜ਼ੀ ਭਾਜੀ ਹੈ ਨੀ ਗੀ। ਫੇਰ ਆਂਦੀ ਆ, ਬੋਲਦੀ ਆ ਮੰਮੀ।
ਉਹ ਬੀਬੀ, ਸਬਜ਼ੀ ਤੇ ਬਣ ਹੀ ਚੱਲੀ ਆ, ਕਿਉਂ ਲੜਾਈ ਪਾਈ ਆ? ਸਵੇਰੇ ਸਵੇਰੇ ਉਹਨਾਂ ਨੇ ਕੰਮ ਤੇ ਜਾਣਾ ਹੁੰਦਾ, ਤੁਸੀਂ ਲੜਾਈ ਛੇੜ ਕੇ ਬਹਿ ਜਾਂਦੀਆਂ।
ਦਵਿੰਦਰ, ਲੜਾਈ ਦੀ ਨੀ ਕੰਮ, ਤੈਨੂੰ ਕੋਈ ਜ਼ਰੂਰੀ ਆ? ਪੈਸੇ ਫੜਦੀ ਆ ਇਹ, ਹੈਂ? ਸੁੱਕੀਆਂ ਰੋਟੀਆਂ ਨੂੰ ਦਬਾ ਦਬ ਬੰਨ੍ਹਤੀਆਂ, ਲੈ ਉੱਥੋਂ ਕਿਸੇ ਕੋਲ ਸਬਜ਼ੀ ਲੈ ਲਿਓ।
ਚੱਲ ਬੀਬੀ, ਕੋਈ ਗੱਲ ਨਹੀਂ, ਤੈਨੂੰ ਮੈਂ ਅੱਗੇ ਵੀ ਸਮਝਾਇਆ ਵੀ ਉਹਦੀ ਗੱਲ ਦਾ ਨਾ ਗੁੱਸਾ ਕਰਿਆ ਕਰ, ਉਹਦਾ ਦਿਮਾਗ ਥੋੜਾ ਜਿਹਾ ਉਦਾਂ ਦਾ ਵਾ, ਨਿਆਣੀ ਸਿਆਣੀ ਆ, ਆਪੇ ਹੌਲੀ ਹੌਲੀ ਉਹਨੇ ਸਾਡੇ ਚ ਰਲ ਜਾਣਾ ਵਾ।
ਘਰਾਂ ਵਰਗੇ ਦਵਿੰਦਰ ਘਰ, ਲੋਕੀ ਇਹਦੇ ਲਈ ਸਬਜ਼ੀ ਬੰਨ੍ਹ ਕੇ ਲਿਆਉਂਦੇ ਆ?
ਉਹ ਮੈਂ ਵੀ ਆਖਾਂ ਇੰਨਾ ਚਿਰ ਚੁੱਪ ਪਤਾ ਨਹੀਂ ਕਿੱਦਾਂ ਰਹਿ ਲਿਆ। ਮਾਤਾ, ਤੂੰ ਨਹੀਂ ਚੁੱਪ ਰਹਿ ਸਕਦੀ? ਜਿਹਦੇ ਨਾਲ ਵਿਆਹੀ ਆਈ ਆ ਉਹਦੇ ਕੋਲ ਹੀ ਮੰਗਣੇ ਆ, ਹੋਰ ਕਿਹਦੇ ਕੋਲ ਮੰਗਿਆ ਕਰਾਂ?
ਪੈਸੇ ਮੰਗਦੀ ਆ ਨਾ, ਦਾਲ ਸਬਜ਼ੀ ਨੀ ਤੈਨੂੰ ਲੱਭਦੀ ਰੋਟੀ ਨਾਲ ਬੰਨਣ ਨੂੰ, ਵੀ ਉੱਥੋਂ ਫਲਾਣੇ ਕੋਲ ਲੈ ਲਈ ਤੇ ਢੀਂਗੜੇ ਕੋਲ ਲੈ ਲਈ, ਹਨਾ?
ਉਹ ਦਾਲ ਸਬਜੀ, ਕਿਹੜੀ ਦਾਲ ਸਬਜੀ ਘਰੇ ਜਿਹੜੀ ਉਹਨੂੰ ਮੈਂ ਰਿੰਨ ਕੇ ਬੰਨ੍ਹਦਾ? ਇੱਕ ਆ ਤੋਰੀਆਂ ਲਾਈਆਂ, ਉਹ ਧਰੀ ਜਾਓ ਤੇ ਖਾਈ ਜਾਓ, ਸ਼ਦਾਈ ਹੋ ਗਏ ਤੇ ਤੋਰੀਆਂ ਖਾ ਖਾ ਕੇ।
ਕਿਉਂ ਮਾੜੀਆਂ ਵਾ? ਅਜੇ ਕੱਲ ਚਣੇ ਧਰੇ ਸੀ।
ਦੀਪ, ਏਦਾਂ ਨਾ ਬੋਲਿਆ ਕਰ, ਤੈਨੂੰ ਮੈਂ ਆਖਿਆ ਬੀਬੀ ਆ, ਨਹੀਂ ਗਾੜੀ ਬੋਲੀਦਾ।
ਉਹ ਬੀਬੀ ਆ ਤੇ ਬੀਬੀ ਬਣ ਕੇ ਰਵੇ ਆ, ਬੀਬੀ ਸਿਰ ਦੇ ਵਾਲਾਂ ਨੂੰ ਆਉਂਦੀ ਆ ਤੇ ਚੁੱਪ ਕਿੱਦਾਂ ਰਹਿ ਲਾਂ?
ਰੌਲਾ ਤੇ ਸਵੇਰ ਦਾ ਅੰਦਰ ਤੂੰ ਪਾਇਆ ਵਰਿੰਦਰ ਨਾਲ, ਜੇ ਉਹ ਚੱਲਿਆ ਵਾ ਤੇ ਸਬਜ਼ੀ ਨੂੰ ਮੈਂ ਤੜਕਾ ਲਾਇਆ, ਤੂੰ ਕਹਿ ਵੀ ਬਣ ਡਈ ਆ, ਭਾਵੇਂ ਤੋਰੀਆਂ ਹੀ ਭੁੰਨਣ ਡਈ ਆ।
ਉਹ ਭੈਣੇ, ਆਪਣੇ ਘਰ ਵਾਲੇ ਨਾਲ ਗੱਲ ਕਰਨ ਦਾ ਵੀ ਕੋਈ ਗੁਨਾਹ ਹੋ ਗਿਆ? ਆਪਣੇ ਨਾਲ ਹੀ ਕਰਨ ਡਈ ਆ ਕਿ ਬਗਾਨੇ ਨਾਲ ਡਈ ਆ?
ਫਿਰ ਇਹ ਕਿੱਦਾਂ ਕੀ ਮਤਲਬ ਵਾ? ਪਨੀਰ ਨਾ ਭੁੰਨਦਾ, ਫਲਾਣੀ ਨਾ ਕਰਦਾ, ਇਹਦਾ ਕੀ ਮਤਲਬ ਵਾ?
ਉਹ ਮਾਤਾ, ਜਿਹਦੇ ਨਾਲ ਫੇਰੇ ਕਰਕੇ ਆਈ ਆ, ਜਦੋਂ ਉਹਨੂੰ ਕੋਈ ਇਤਰਾਜ਼ ਨਹੀਂ ਆ ਤੇ ਤੁਹਾਨੂੰ ਕੀ ਤੰਗੀ ਐ ਇਹ ਚ?
ਜਾ ਕਰ, ਉਹਦੇ ਝੁੱਡੂ ਵਾ ਜਿਹਦੇ ਨਾਲ ਡਈ ਤੂੰ ਕਰਨ।
ਤੇ ਫਿਰ ਝੁੱਡੂ ਨੂੰ ਵਿਆਹਿਆ ਕਿਉਂ ਸੀ?
ਆਹੋ, ਉਹਨੇ ਤੇ ਤੇਰੇ ਗਾੜੀ ਬੋਲਣਾ ਨਹੀਂ, ਭਾਵੇਂ ਚਾਰ ਨਾ ਬੰਨ੍ਹ ਦੇ ਉਹਨੂੰ।
ਉਹ ਤੂੰ ਵੀ ਮਦਾ ਨਿੱਕੀ ਨਿੱਕੀ ਗੱਲ ਤੇ ਐਵੇਂ ਮੈਂ ਸਿਰ ਅੜਾਉਂਦੀ ਰਹਿੰਦੀ ਆ, ਆਪੇ ਰਲ ਜੂਗੀ।
ਬਸ ਜਾ ਤੂੰ ਤਾਂ ਚੁੱਪ ਹੀ ਰਿਹਾ ਕਰ ਜੇ ਤੈਨੂੰ ਗੱਲ ਨਹੀਂ ਆਉਂਦੀ ਕੋਈ ਤੇ। ਇਹ ਰਾਜੇ ਸਾਲੂਆਂ ਦੀ ਧੀ ਆ ਜਿਹੜੀ ਸਾਨੂੰ ਢਾਹ ਢਾਹ ਮਾਰਦੀ ਆ, ਐਡੀ ਲੰਮੀ ਇਹਦੀ ਜ਼ਬਾਨ ਹੀ ਓ। ਇਹਨੂੰ ਹੁਣੇ ਫੰਦ ਕੇ ਰੱਖ। ਦੋਵੇਂ ਭਰਾ ਕਮਾਈ ਕਰੋ ਤੇ ਇੰਨਾ ਚ ਰਹਿਣਾ ਵਾ, ਕਿਤੇ ਕੋਠਾ ਮਠਲਾ ਵੀ ਬਦਲ ਲੋ।
ਉਹ ਮਾਤਾ, ਮੇਰੇ ਨਹੀਂ ਸੀ ਰਾਜੇ ਰਸਾਲੂ ਤੇ ਇੱਥੇ ਕਿਹੜਾ ਮਹਿਲ ਪਏ ਆ? ਉਹ ਮਾਸਾ ਭੋਰਾ ਸੋਚ ਲਿਆ ਕਰ ਮੇਰੇ ਪੇਕਿਆਂ ਨੂੰ ਬੋਲਣ ਲੱਗਿਆ। ਇੱਥੇ ਕੀ ਆ ਜਿੱਥੇ ਮੈਂ ਰਹਿਣ ਡਈ ਆ? ਸ਼ੁਕਰ ਕਰ ਤੇਰੇ ਵਿਆਹੇ ਗਏ। ਉਹ ਮੈਂ ਨਾ ਆਉਂਦੀ ਤੇ ਇਹਨੂੰ ਤੇ ਕਿਸੇ ਨੇ ਕੁੜੀ ਵੀ ਨਹੀਂ ਦੇਣੀ।
ਦੀਪ। ਦੀਪ, ਏਦਾਂ ਨਹੀਂ ਬੋਲੀਦਾ, ਤੈਨੂੰ ਕਿੰਨੀ ਵਾਰੀ ਸਮਝਾਇਆ, ਹਟਦੀ ਨੀ ਤੂੰ।
ਉਹ ਭੈਣੇ, ਤੂੰ ਇਹਨਾਂ ਨੂੰ ਸਿਰ ਚੜਾਇਆ ਸੀ ਤੇ ਤੂੰ ਹੁਣ ਆਨੀ ਆ ਵੀ ਮੇਰੇ ਕੋਲ ਨਹੀਂ ਚੜਾਏ ਜਾਣੇ, ਤੂੰ ਚੜਾਏ ਸੀ।
ਕੋ ਖਾ ਲਈ ਇਹਦਾ ਬੀਬੀ।
ਵੇਖ ਲੈ, ਤੂੰ ਆਨਾ ਵੀ ਜ਼ਬਾਨ ਨਹੀਂ ਵਾਉਂਦੀ, ਸੁਣੀ ਜਾ।
ਨਹੀਂ।
ਮਾਤਾ ਤੇਰੇ ਚ ਕਸੂਰ ਵਾ।
ਘੱਟ ਤੁਸੀਂ ਦੋਵਾਂ ਚੋਂ ਕੋਈ ਨਹੀਂ ਆ। ਆ ਭਾਬੀ ਨੂੰ ਮੈਂ ਕਦੀ ਵੇਖਿਆ, ਇਹ ਵੇਖਿਆ ਕਦੀ ਉੱਚੀ ਆਵਾਜ਼ ਬੋਲੀ?
ਤੇ ਉਹਨੂੰ ਮੈਂ ਆਂਦੀ ਵੀ ਨੀ
ਵਰਿੰਦਰ।
ਤੁਸੀਂ ਦੋਵੇਂ ਲੜਦੇ, ਤੁਹਾਡੇ ਦੋਵਾਂ ਦੇ ਸਿੰਘ ਫਸਦੇ ਆ।
ਗੀ, ਜੇ ਭਾਬੀ ਕਰਦੀ ਨੀ ਨਾ ਤੇ ਭਾਬੀ ਮੇਰੇ ਕੋਲ ਸੋਭਾ ਵੀ ਲੈਂਦੀ ਆ।
ਵਰਿੰਦਰ, ਸਬਜ਼ੀ ਬਣੀ ਆ, ਤੜਕਾ ਲੱਗ ਚੱਲਿਆ, ਮੈਂ ਪਾ ਦੇਣੀ ਟਿਫਨ ਤੇ।
ਉਹ ਜਾਓਗਾ, ਤੁਹਾਡਾ ਨਹੀਂ ਰੌਲਾ ਮੁੱਕ ਸਕਦਾ।
ਜਾ ਜਾ
ਆ ਮੈਂ
ਜਾਂ ਨਾ ਬਣੀ ਪਾ ਦੇ, ਬਣਾਉਣ
ਭਰਾਵਾ ਕੰਮ ਤੇ।
ਚੱਲਿਆ, ਤੁਸੀਂ ਨਹੀਂ ਹਟ ਸਕਦੀਆਂ।
ਜੋਗੀ ਤੇ ਹੈਗੀ ਆ, ਉਹ ਬਣੀ ਪਾ ਦੇ। ਤੈਨੂੰ ਮੈਂ ਪਹਿਲਾਂ ਆਖਿਆ ਵੀ ਉਹਦੀ ਗੱਲ 'ਚ ਮੇਰੇ ਗਾੜੀ ਮੇਰੇ ਨਾਲ ਗੱਲ ਕਰਨ ਆਇਆ ਨਾ ਕਰ ਤੂੰ।
ਬੀਬੀ, ਚੁੱਪ ਕਰ ਜਾ ਹੁਣ ਤੂੰ ਵੀ, ਠੰਡ ਰੱਖੋ।
ਸਾਡੇ ਕਰਮਾਂ 'ਚ ਸਗਾਤ ਰੱਖੀ ਨਾ ਨੂੰ ਕੰਮ ਨਾ ਕਰ, ਮੂੰਹ ਸਿਰ ਚੋਪੜ ਬਣਾ ਕੇ ਬਹਿ ਜਾਂਦੀ ਨਾ ਝਾੜੂ ਦੀ ਨਾ ਪੋਚੇ ਦੀ।
ਕੋਈ ਨੀ, ਜਾਨੀ ਆ ਇੱਕ ਵਾਰੀ ਪਿੰਡ ਤੇ ਜਾ ਕੇ ਆ ਚਾਚੀ ਨੂੰ ਕੀ ਕਹਿਣਾ, ਭਾਬੀ ਨੂੰ ਕਹਿੰਦੀ ਆ ਵੀ ਆ ਤੇ ਇੱਕ ਵਾਰੀ ਇਹਦੀ ਆ ਲਾਹ ਪਾ ਕਰਕੇ ਜਾ, ਜਿਹੜੀ ਮੈਨੂੰ ਸੁਣਾਉਂਦੀ ਆ ਰਾਜੇ ਰਸਾਲੂ, ਇਹਨੂੰ ਪਤਾ ਲੱਗ ਜੂ ਰਾਜੇ ਰਸਾਲੂ ਕੌਣ ਹੁੰਦੇ ਆ।
ਉਹ ਚੱਲ ਛੱਡ, ਕੀ ਤੂੰ ਡਈ ਆ ਹੈਂ, ਐਵੇਂ ਸਿੰਗ ਫਸਾ ਛੱਡਦੀ ਆ ਤੂੰ। ਨਾ ਮਾਤਾ ਗਾੜੀ ਬੋਲਿਆ ਕਰ, ਪਾਉਂਦਿਆ ਕਰ ਰੌਲਾ। ਮੇਰੀ ਗੱਲ ਸੁਣ ਇੱਕ ਮਿੰਟ, ਉਹ ਹੈਗੀ ਆ ਬੁੱਢੜੀ ਹੈਗੀ, ਠੀਕ ਹੈ ਨਾ, ਉਹਦਾ ਕੰਮ ਹੀ ਆ ਇਹੋ ਰੌਲਾ ਪਾਉਣਾ, ਤੇ ਤੂੰ ਚੁੱਪ ਰਿਹਾ ਕਰ। ਹਾਂ,
ਮੈਂ ਬੋਲੀ ਹਾਂ? ਸ਼ੁਰੂ ਕੰਮ ਕਿਹਨੇ ਕੀਤਾ ਤੁਹਾਡੇ ਸਾਹਮਣੇ? ਸ਼ੁਰੂ ਕਿਹਨੇ ਕੀਤਾ?
ਸ਼ੁਰੂ ਤੇ ਮਾਤਾ ਨੇ ਕੀਤਾ ਵਾ, ਤੇ ਪਰ ਤੂੰ ਫਿਰ ਕਿਹੜੀ ਘੱਟ ਆ, ਤੂੰ ਕਿਹੜੀ ਜ਼ਬਾਨ ਮੂੰਹ ਚ ਪਾਉਣੀ ਫਿਰ?
ਜੇ ਮਾਤਾ ਨੇ ਕੀਤਾ ਆ ਤਾਂ ਆਪਾਂ ਨੂੰ ਕਹਿਣ ਦੀ ਕੋਈ ਲੋੜ ਨਹੀਂ, ਜਾ ਕੇ ਮਾਤਾ ਨੂੰ ਕਹੋ, ਉਹਦੇ ਗਾੜੀ ਤਾਂ ਤੁਸੀਂ ਕੁੰਦੇ ਨਹੀਂ ਜੇ।
ਮੈਂ ਹੁਣ ਮਾਤਾ ਨੂੰ ਕੀ ਕਵਾਂ, ਉਹਦੇ ਸਿਰ 'ਚ ਡਾਂਗ ਮਾਰਦਾ ਦੱਸ ਹੈਂ?
ਉਹ ਮੈਂ ਇਹ ਨਹੀਂ ਆਂਦੀ ਡਾਂਗ ਮਾਰ ਦੋ, ਉਹਨੂੰ ਕਹੋ ਜ਼ਬਾਨ ਤੇ ਬੰਦ ਰੱਖ ਲਵੇ, ਨਾ ਮੇਰੇ ਨਾਲ ਸਿਰ ਅੜਾਇਆ ਕਰੇ, ਨਾ ਮੈਂ ਬੋਲਾਂ।
ਤੈਨੂੰ ਹੀ ਕਹਿ ਸਕਦਾ ਮੈਂ।
ਮੇਰਾ ਜੀ ਕਰਦਾ ਬੋਲਣ ਨੂੰ।
ਕੋਈ ਨਹੀਂ, ਮੈਂ ਕਹਿ ਦੂੰਗਾ ਮਾਤਾ ਨੂੰ, ਕੋਈ ਨਹੀਂ, ਤੂੰ ਠੰਡ ਰੱਖ, ਕੋਈ ਗੱਲ ਨਹੀਂ, ਪਰ ਤੂੰ ਵੀ ਘੱਟ ਬੋਲਿਆ ਕਰ ਥੋੜਾ ਜਿਹਾ, ਠੀਕ ਹੈ ਨਾ?
ਹਾਂ, ਇੱਕ ਜਦੋਂ ਉੱਠਦੀ ਬੇਇੱਜ਼ਤੀ ਕਰਨ ਲੱਗ ਕੀ ਦੇਣ ਡਈ ਮੈਨੂੰ, ਮੇਰੀ ਬੇਇੱਜ਼ਤੀ ਕਰਦੀ, ਕੀ ਦੇਣ ਡਈ ਆ?
ਹੈ ਨਹੀਂ ਤੁਹਾਡੇ ਕੋਈ ਸਮਝ ਸਮਝਾ ਸਕਦੀ ਹਨਾ, ਨਾ ਉਹਨੂੰ ਸਮਝਾਉਣ ਦਾ ਫਾਇਦਾ ਨਾ ਤੈਨੂੰ ਸਮਝਾਉਣ ਦਾ। ਦਫਾ ਹੋ, ਮਾਰੋ ਪਰੇ ਜਾ ਕੇ, ਮੈਂ ਨਹੀਂ ਖਾਣੀ ਰੋਟੀ ਰਾਟੀ, ਖਾ ਲਿਓ ਇੱਥੋਂ, ਮਰ ਲਿਓ ਤੁਸੀਂ ਜੋ ਮਰਜ਼ੀ ਕਰਨਾ।
ਨਹੀਂ ਖੜਨੀ ਤਾਂ ਨਾ ਖੜੋ, ਮੇਰੇ ਸਿਰ ਸਹਾਨ ਆ। ਖੜਨੀ ਖੜੋ, ਨਹੀਂ ਖੜਨੀ ਤਾਂ ਨਾ ਖੜੋ। ਮੈਂ ਕਿਹੜਾ ਇੱਥੇ ਪਰੌਂਠੇ ਖਾ ਲਏ ਆ ਵੀ ਤੁਸੀਂ ਭੁੱਖੇ ਜੇ ਤੇ ਮੈਂ ਖਾ ਲੀਆਂ।
ਤੁਹਾਡਾ ਇਹੋ ਕਪੱਤ ਰਹਿੰਦਾ, ਜਦੋਂ ਕਿਤੇ ਕੰਮ ਤੇ ਜਾਣਾ ਵਾ ਤੇ ਸਬਜ਼ੀ ਹੈ ਨਹੀਂ ਆ, ਉਹ ਹੈ ਨਹੀਂ ਆ।
ਬੇ ਰੋਟੀ ਤੇ ਲੈ ਜਾ।
ਖਾ ਲਈ ਰੋਟੀਆਂ,
ਵੇ
ਬੇ ਲੈ ਜਾ ਰੋਟੀ।
ਮਰ ਲਿਓ ਤੁਸੀਂ। ਉਹ ਜਾ, ਉਹ ਨਹੀਂ ਖਾ ਲਈ।
ਵਰਿੰਦਰ, ਰੋਟੀ ਲੈ ਜਾ, ਸਾਰਾ ਦਿਨ ਭੁੱਖਾ ਰਹੇਗਾ। ਵੇ ਫੜ ਫੁਲਕੇ ਦੋ ਖਾ ਲਈ।
ਇਹਦਾ ਬਹਿ ਜੇ ਬੇੜਾ ਨਹੀਂ ਇਹੋ ਜਿਹੀ ਬੁੱਢੀ ਦਾ ਜਿਹਨੇ ਭੁੱਖਾ ਘੱਲ ਦਿੱਤਾ। ਉਹਨੇ ਰੋਟੀ ਵੀ ਨਹੀਂ ਖਾਣੀ, ਇਹਦੀ ਕਲਾ ਹੀ ਨਹੀਂ ਮੁੱਕਦੀ ਸਾਡੇ ਘਰੋਂ ਚਵਲ ਦੀ।
ਕੋ ਹਾਲ ਨਹੀਂ ਏਦਾਂ। ਹੁਣ ਸਾਰਾ ਦਿਨ ਉਹ ਭੁੱਖਾ ਰਹੂ, ਆਂਦਰਾਂ ਨੂੰ ਸੇਕ ਦਿੰਦਾ ਰਹੂ ਉੱਥੇ।
ਜਦੋਂ ਉਹਦੇ ਜਾਣ ਦਾ ਟਾਈਮ ਉਦੋਂ ਲੜਾਈ ਪਾਉਂਦੀ ਆ ਬੁੱਢੀ।
ਗਈ ਕਿੱਥੇ ਆ ਹੁਣ?
ਕੀ ਪਤਾ ਮੈਨੂੰ ਕਿੱਧਰ ਨੂੰ ਦਫਾ ਆਈ ਆ।
ਕੋ ਹਾਲ ਨਹੀਂ ਬੀਬੀ।
ਦਵਿੰਦਰ,
ਹਾਂਜੀ ਬੀਬੀ।
ਮੈਨੂੰ ਪਤਾ ਵਾ ਲੜਾਈ ਕਿਉਂ ਰੋਜ਼ ਉਹਦੇ ਨਾਲ ਕਰਦੀ ਆ। ਇਹਨੇ ਉਹਦੇ ਕੋਲ ਸੂਟ ਕਿਤੇ ਮੰਗਿਆ ਵਾ, 3-4 ਦਿਨ ਹੋ ਗਏ ਆਂਦੀ ਨੂੰ, ਤੇ ਮੈਂ ਨੀ ਵੀ ਲਿਆਏ ਦਈਏ, ਕਲਾ ਹੀ ਮੁਕਾਈਏ। ਤੇ ਉਹ ਮੈਂ ਲੈਣੇ ਗਵਾਂਢਣ ਕੋ ਥੋੜੇ ਜਿਹੇ ਪੈਸੇ ਮੈਂ ਲੈ ਆਵਾਂ, ਤੈਨੂੰ ਲਿਆ ਦਈਏ ਸੂਟ।
ਲੈ ਆਓ ਫਿਰ ਤੁਸੀਂ, ਸਬਜ਼ੀ ਰਿੱਝ ਗਈ ਆ, ਮੈਂ ਅੰਦਰ ਆ ਲਾਂ, ਉਹ ਤੇ ਵਿਚਾਰਾ ਭੁੱਖਾ ਹੀ ਚਲ ਗਿਆ ਵਾ। ਬੀਬੀ, ਇੰਨੀ ਵੀ ਲੜਾਈ ਘਰ 'ਚ ਚੰਗੀ ਨਹੀਂ ਆ।
ਇਹ ਤਾਂ ਹਟਦੀ ਨੀ, ਜਦੋਂ ਉਹ ਤੁਰਦਾ ਉਦੋਂ ਲੜਾਈ ਪਾਉਂਦੀ ਓ।
ਚਲੋ ਕੋਈ ਨਹੀਂ, ਲੈ ਆਓ ਤੁਸੀਂ।
ਆ ਤਾਂ ਲਿਆ ਦਈਏ ਸੂਟ ਇਹਨੂੰ।
ਆਹੋ ਲਿਆ ਦੇ, ਕਲਾ ਤੇ ਮੁੱਕੂਗੀ।
ਚੰਗਾ ਦਵਿੰਦਰ, ਮੈਂ ਹੋਵਾਂ ਤੇ ਜੋ ਬਣਾਉਂਦਾ ਤੇ ਉਹਨੂੰ ਰੋਟੀ ਖਵਾ ਦੀ, ਉਹ ਤੇ ਹੁਣ ਚੱਲ ਗਿਆ ਭੁੱਖਾ ਹੀ।
ਕੋਈ ਨਹੀਂ, ਖਵਾਲ ਦੂੰਗੀ।
ਭਾਬੀ ਦਾ ਸੀਨ।
ਦਵਿੰਦਰ।
ਭੈਣ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹੋਰ ਕੀ ਹਾਲ ਚਾਲ, ਠੀਕ ਠਾਕ?
ਠੀਕ ਠਾਕ ਆ। ਇੰਨੀ ਧੁੱਪ ਚੜਾ ਲਈ ਆ?
ਧੁੱਪ ਚਾੜੀ ਗਈ, ਸਬਜ਼ੀ ਰੱਖੀ ਸੀ। ਤੁਸੀਂ ਚਲੋ ਅੰਦਰ, ਮੈਂ ਰੱਖਾਂ ਰਸੋਈ 'ਚ।
ਅੱਛਾ, ਠੀਕ ਆ। ਦੀਪ, ਸਿਰ ਵਾਹੁਣ ਡਈ ਆ? ਸਤਿ ਸ਼੍ਰੀ ਅਕਾਲ ਭੈਣ। ਸਤਿ ਸ੍ਰੀ ਅਕਾਲ। ਹੋਰ?
ਠੀਕ ਹੈ, ਸ਼ੁਕਰ ਆ ਤੂੰ ਆਪ ਹੀ ਆ ਗਈ, ਨਾ ਆਉਂਦੀ ਆ ਤੇ ਮੈਂ ਹੀ ਆ ਜਾਣਾ ਸੀ ਅੱਜ।
ਲੈ ਮੈਨੂੰ ਕੀ ਪਤਾ ਸੀ ਜੇ ਤੂੰ ਆਉਣਾ ਸੀ ਤੇ ਮੈਂ ਨਾ ਆਉਂਦੀ, ਫੇਰ ਕਿਸੇ ਦਿਨ ਆ ਜਾਂਦੀ। ਪੱਖਾ ਲਾ, ਬੜੀ ਗਰਮੀ ਲੱਗੀ ਆ।
ਉਹ ਬੱਤੀ ਬੰਦ ਆ, ਪੱਖਾ ਲਾ, ਇੱਥੇ ਗਾੜੀ ਏਸੀ ਆ ਜਿਹੜਾ ਸੁੱਚ ਛੱਡਦਾ।
ਵੇਖਾਂ ਏਸੀ ਸੁਣਾਉਣੀ ਆ ਤੂੰ ਫੇਰ ਹੁਣ?
ਨਹੀਂ ਸੁਣਾਉਣੇ ਹੀ ਆ, ਤੁਹਾਨੂੰ ਵੀ ਪਤਾ ਹੀ ਆ, ਨਾ ਇੱਥੇ ਇਨਵੇਟਰ ਤੇ ਨਾ ਇੱਥੇ ਬੱਤੀ ਆਉਂਦੀ, ਸਾਰਾ ਸਾਰਾ ਦਿਨ ਇੰਝ ਹੀ ਲੰਘਦਾ ਹੀ।
ਹਾਂ ਚੁੱਪ ਕਰ ਜਾ, ਇਦਾਂ ਦੀਆਂ ਗੱਲਾਂ ਨਹੀਂ ਕਰੀਦੀਆਂ। ਮਾਸੀ ਜੀ ਕਿੱਥੇ ਗਏ ਆ?
ਇੱਥੇ ਕਿਤੇ ਗਈ ਹੋਣੀ ਆ ਕਿ ਉਹ ਕਿਹੜਾ ਘਰੇ ਬਹਿੰਦੀ ਆ। ਆਵੇ ਆ ਗਈ ਉਹਦੀ ਲਾਡਾਂ ਵਾਲੀ ਨੂੰਹ, ਇਹਨੂੰ ਪਤਾ ਹੋਣਾ, ਦੱਸ ਕੇ ਗਈ ਹੋਣੀ।
ਦੀਪ ਠੰਡ ਰੱਖ।
ਮੈਨੂੰ ਹੀ ਤੇ ਭੈਣ ਚੁੱਪ ਕਰਾਉਂਦੀ ਓ, ਮੈਨੂੰ ਹੀ ਆਂਦੀ, ਮੇਰੇ ਮੂੰਹ ਗਾੜੀ ਹੱਥ ਰੱਖਦੀ ਵੀ ਚੁੱਪ ਰਹਿ।
ਨਹੀਂ ਚੁੱਪ ਕਰ। ਤੇ ਭੈਣ ਭਾਈ ਦਾ ਕੀ ਹਾਲ ਆ?
ਠੀਕ ਨੇ।
ਅੱਛਾ, ਮਾਸੀ ਜੀ
ਮਾਸੀ ਜੀ ਵੀ ਠੀਕ ਆ।
ਤੇ ਰਾਜਵੀਰ ਮੇਰਾ ਭਣੇਵਾਂ?
ਰਾਜਵੀਰ ਸਕੂਲ ਜਾਂਦਾ ਵਾ, ਸ਼ਾਮਾਂ ਨੂੰ ਆਣ ਕੇ ਟਿਊਸ਼ਨ ਚੱਲ ਜਾਂਦਾ ਵਾ।
ਅੱਛਾ।
ਤੇ ਇਰਾਦਾ ਹੀ ਮੇਰਾ ਐਤਕੀ ਉਹਦੇ ਨਾਲ ਮੋਟਰਸਾਈਕਲ ਤੇ ਆਉਂਦਾ।
ਹਾਂ।
ਇਹ ਪੜ੍ਹਾਈ ਪੜੂਈ ਚੱਲਣ ਡਈ, ਮੈਂ ਕਿਹਾ ਛੁੱਟੀ ਕਰਵਾਈ ਤੇ ਮੰਮੀ ਨੇ ਫੇਰ ਕਹਿਣਾ ਵਾ, ਉਹਨਾਂ ਦਾ ਸੁਭਾਅ ਥੋੜਾ ਜਿਹਾ ਡਹਿ ਪੈਂਦੇ ਝੱਟ ਕਹਿਣ, ਤਾਂ ਕਰਕੇ।
ਅੱਛਾ। ਭੈਣ
ਬਾਕੀ ਰਵਿੰਦਰ ਚੱਲ ਗਿਆ ਕੰਮ ਤੇ?
ਚੱਲ ਗਏ ਆ।
ਇਹਨੇ ਕੁ ਮੂੰਹ ਵਿੰਗ ਕੀਤਾ ਵਾ?
ਸਵੇਰੇ ਸਵੇਰੇ ਆਡਾ ਲਾ ਲੈਂਦੇ, ਮੈਨੂੰ ਤੇ ਸਮਝ ਨਹੀਂ ਆਉਂਦੀ ਵੀ ਮੈਂ ਵੇਖ ਕਿਹੜੀ ਗੱਲੋਂ ਕੀ ਮੈਂ ਕੀ ਮਾੜਾ ਕਰਤਾ ਵਾ।
ਕਿਹੜੀ ਗੱਲੋਂ?
ਮੈਨੂੰ ਜਦੋਂ ਮਿਹਣਾ ਮਾਰਦੀ ਭੈਣ, ਇਹੋ ਮਾਰਦੀ, ਤੇਰੇ ਕੋਈ ਦੁੱਖ ਸੁੱਖ ਰੋਣੇ ਮਾਂ ਅੱਜ ਹੁੰਦੀ ਤੇ ਉਹਨੂੰ ਅਸੀਂ ਦੱਸਦੀਆਂ। ਵੇਖ ਕਿੱਡਾ ਸੋਹਣਾ ਘਰ ਬਾਹਰ, ਚਲੋ ਆਂਦੇ ਹੁੰਦੇ ਆ ਮਾੜੇ ਚੰਗੇ ਦਿਨ ਬੰਦੇ ਤੇ ਆਉਂਦੇ ਰਹਿੰਦੇ ਆ। ਅੱਜ ਆ ਕਮਰੇ ਬਾਲਿਆਂ ਵਾਲੇ ਆ, ਕੱਲ ਨੂੰ ਕੋਠੀਆਂ ਵੀ ਪੈਣਗੀਆਂ। ਇਹ ਆਂਦੀ ਤੂੰ ਮੇਰਾ ਬੇੜਾ ਡੋਬਤਾ, ਆਪ ਤੇ ਤੂੰ ਡੁੱਬੀ ਹਾਂ, ਤੂੰ ਇੱਥੇ ਗਿੱਝੀ ਇਹਨਾਂ ਕੋਲ ਸੁਣਨ, ਮੈਂ ਨਹੀਂ ਸੁਣਨੀ ਆ।
ਦੀਪ, ਤੈਨੂੰ ਮੈਂ ਫੋਨ ਤੇ ਕੀ ਸਮਝਾਇਆ ਸੀ ਕਿ ਜਿਹਦੇ ਨਾਲ ਜ਼ਿੰਦਗੀ ਗੁਜ਼ਾਰਨੀ ਆ ਨਾ, ਉਹ ਹੀਰਾ ਵਾ, ਹੀਰਾ ਜਿਹੜਾ ਤੈਨੂੰ ਤਲਾਸ਼ ਕੇ ਦਿੱਤਾ ਵਾ। ਬਾਕੀ ਪੈਸਾ ਤੇ ਹੱਥਾਂ ਦੀ ਮੈਲ ਆ, ਕਮਾਈ ਤੇ ਕਰਦੇ ਨਾ, ਦਹਾਂ ਨਵਾਂ ਦੀ ਕਿਰਤ ਤੇ ਦੋਵੇਂ ਭਰਾ ਖਾਣ ਡਏ ਆ ਨਾ। ਤੂੰ ਆ ਦੋ ਕਮਰੇ ਵੇਖ ਕੇ ਕਹੀ ਜਾਂਦੀ ਆ, ਉਹਨਾਂ ਦਾ ਵੀ ਧਿਆਨ ਵਾ।
ਭੈਣ
ਪਿਛਲੀ ਵਾਰੀ ਮਾਸੀ ਜੀ ਮੈਨੂੰ ਕਹਿੰਦੇ ਸੀ ਵੀ ਮਿਸਤਰੀ ਲਾਉਣਾ ਹੁਣ ਪਾਉਣੇ ਆ, ਤੇ ਜਿਹੜੀਆਂ ਗੱਲਾਂ ਤੂੰ ਆ ਮੂੰਹ ਚੋਂ ਕੱਢ ਲੈਨੀ ਆ ਨਾ, ਇਹ ਪੈਣੀਆਂ ਮੁੜ ਕੇ।
ਬੋਲਣ
ਮੈਂ ਕੀ ਬੋਲਾਂ, ਕੀ ਬੋਲਾਂ, ਦੱਸੋ ਕੀ ਬੋਲਾਂ?
ਵੇ ਸਾਰਾ ਦਿਨ ਉਹ ਕੰਮ ਕਰਦੇ, ਦਿਹਾੜੀ ਦੱਪਾ ਕਰਦੇ ਆ ਨਾ ਜਿੱਦਾਂ ਮਰਜੀ।
ਕੀ ਮੰਗ ਲਿਆ?
ਉਹ ਰੋਟੀ ਤੋਂ ਭੁੱਖਾ ਚਲ ਗਿਆ ਵਰਿੰਦਰ, ਕੀ ਦੱਸ ਇਹ ਸਿਰ ਸਿਰ ਕਲਾ ਕਰਨ ਡਈ ਸੀ।
ਇੱਕੋ ਗੱਲ ਹੀ ਕਰੀ ਜਾਂਦੇ, ਉਹ ਭੁੱਖਾ ਚਲ ਗਿਆ, ਮੈਂ ਖਾ ਲਈਆਂ।
ਤੇ ਖਾਓ ਬਣੀ ਸਬਜੀ।
ਹਾਂ ਤੂੰ ਤਾਂ ਘਰੇ ਰਹਿਣਾ, ਕਦੀ ਵੀ ਖਾ ਲੇਂਗੀ, ਪਰ ਬੰਦਾ ਜਦੋਂ ਕੰਮ ਤੇ ਜਾਂਦਾ ਬਾਹਰ ਘਰ ਤੋਂ, ਰੋਟੀ ਪਾਣੀ ਤੇ ਬੰਨ ਕੇ ਦੇਣਾ ਪੱਲੇ ਤੇਰਾ ਫਰਜ਼ ਹੈਗਾ ਨਾ।
ਮੇਰੀਆਂ ਸੁਣੋਗੇ?
ਸੁਣਾ।
ਕੀ ਮੰਗਿਆ, ਕੀ ਮੰਗਿਆ ਭੈਣ ਮੈਂ? ਪੁੱਛ ਲੈ ਇਹਨੂੰ, ਕਿੰਨੇ ਦਿਨ ਹੋ ਗਏ ਇੱਕ ਸੂਟ ਮੰਗ ਲਿਆ, ਇਹੋ ਪੁਰਾਣੇ ਪਾਈ ਫਿਰਨ ਡਈ ਆ। ਤੇ ਕੀ ਇੱਕ ਸੂਟ ਵੀ ਨਹੀਂ ਮਿਲਦਾ? ਤੁਸੀਂ ਆਂਦੀਆਂ ਜੇ ਕੂਣਾ ਕਿਵੇਂ ਨਾ ਦੱਸ ਮੈਂ ਕੂਆਂ।
ਸੂਟ ਤੇ ਚੰਗੇ ਭਲੇ ਪਾਏ ਹੁੰਦੇ ਤੂੰ ਜਦੋਂ ਆਉਣੀ, ਬਸ ਹਾਂ ਗੱਲ ਰੋਣ ਵਾਲੀ ਕਿਹੜੀ ਗੱਲ ਵਾ?
ਆ ਪੇਕਿਆਂ ਦੇ ਦਿੱਤੇ ਪਾਈ ਜਾਨੀ ਆ, ਇਹਨਾਂ ਤੇ ਨੀ ਕੱਖ ਦਿੱਤਾ। ਆਹ ਜਿਹੜੀ ਮਾਤਾ ਵਾ ਪੜਲ ਪਰਲ ਬੋਲਦੀ ਆ, ਇਹਨੂੰ ਪੁੱਛ ਵੀ ਕਿੰਨੇ ਕੁ ਬਣਾ ਕੇ ਦਿੰਦੀ।
ਮੈਂ ਇਹਨੂੰ ਬੜੀ
ਪਹਿਲਾਂ ਤਾਂ ਮੈਨੂੰ ਇਹ ਦੱਸ ਵੀ ਪਰਲ ਪਰਲ ਬੋਲਣਾ ਕਿਹਨੂੰ ਕਹਿੰਦੇ ਆ? ਤੇ ਦੂਜੀ ਗੱਲ, ਜਦੋਂ ਮੈਂ ਆਉਣੀ ਆ ਤੇਰੇ ਗਲ ਤਾਂ ਕੱਪੜੇ ਚੰਗੇ ਭਲੇ ਹੁੰਦੇ ਆ, ਇਹਦੇ ਗਲ ਸਗੋਂ ਮਾੜੇ ਹੁੰਦੇ ਆ।
ਤੇ ਪਾਵੇ ਪਾਵੇ, ਇਹਨੂੰ ਕਿੰਨੇ ਡੱਕਿਆ?
ਤੇ ਅਜੇ ਮੈਨੂੰ ਪਿਛਲੀ ਵਾਰੀ ਕਿੰਨਾ ਸੋਹਣਾ ਸੂਟ ਬਣਾ ਕੇ ਦਿੱਤਾ।
ਇਹਨੂੰ ਕਿੰਨੇ ਕਿਹਾ ਨਾ ਪਾਵੇ? ਪਾਵੇ, ਇਹ ਤਾਂ ਜਾਣ ਕੇ ਆਪ ਏਦਾਂ ਦੀ ਬਣੀ ਰਹਿੰਦੀ ਆ, ਤਾਂ ਹੀ ਉਹ ਕੁੰਦੇ ਨਹੀਂ ਆ ਉਹਨਾਂ ਨੂੰ ਇਹ ਆ ਵੀ ਏਦਾਂ ਬਣੀ ਰਹਿੰਦੀ, ਬਣੀ ਰਵੇ।
ਭੈਣ ਏਦਾਂ
ਆਪਣਾ ਆਪ ਗਵਾਇਆ ਇਹਨੇ ਇੱਥੇ ਆ ਕੇ ਭੈਣ।
ਏਦਾਂ ਜ਼ਬਾਨ ਚਲਾਉਂਦੀ ਏ ਸੱਸ ਗਾੜੀ, ਚੰਗੇ ਲੱਗਦੇ? ਬੀਬੀ ਆ ਉਹ, ਕਰਤਾ ਧਰਤਾ ਸਾਰਾ ਘਰ ਦਾ ਉਹ ਵਾ।
ਉਹ ਮੇਰੇ ਵੱਲ ਦੀ ਗੱਲ ਨਾ ਭੈਣ ਤੂੰ ਕਰੀਂ ਚੰਗਾ, ਉਹਦੇ ਵੱਲ ਦੀ ਕਰੀਂ। ਇਹ ਤਾਂ ਪਤਾ ਨਹੀਂ ਇਹਨੂੰ ਤੇ ਮੈਂ ਲੱਗਦਾ ਜਿਵੇਂ ਮੈਂ ਇਹਦੀ ਦੁਸ਼ਮਣ ਆ।
ਤੂੰ ਮੈਨੂੰ ਐ ਲੱਗਦਾ ਵਾ ਵੀ ਜਿੱਦਾਂ ਮੈਂ ਤੇਰੀ ਦੁਸ਼ਮਣ, ਮੈਂ ਪਤਾ ਨੀ ਤੇਰਾ ਕਿੰਨਾ ਕੁ ਮਾੜਾ ਕਰਤਾ।
ਹਾਂ, ਤੂੰ ਤੇ ਮੇਰੀ ਦੁਸ਼ਮਣ ਹੈ, ਤਾਂ ਹੀ ਮੈਨੂੰ ਡੋਬਿਆ ਹੀ।
ਦੀਪ, ਮੈਂ ਤਾਂ ਬੜੀ ਦੂਰ ਤੱਕ ਸੋਚਿਆ ਸੀ। ਮੈਂ ਇਹ ਸੋਚਿਆ ਸੀ ਵੀ ਜਦੋਂ ਦਾ ਇਹਨੇ ਸਿੰਮੂ ਨੂੰ ਜਨਮ ਦਿੱਤਾ ਵਾ, ਸਿੰਮੂ 10-12 ਸਾਲਾਂ ਦੀ ਹੋ ਗਈ ਆ ਤੇ ਅੱਜ ਤੱਕ ਰੱਬ ਨੇ ਇਹਦੀ ਸੁਣੀ ਨਹੀਂ। ਜੇ ਪਿਛਲੇ ਸਾਲ ਹੋਈ ਤੇ ਫੇਰ ਧੀ ਦਿੱਤੀ, ਤੇ ਧੀ ਤੋਂ ਇਹਦੀ ਸੱਸ ਨੇ ਇੰਨੀਆਂ ਗੱਲਾਂ ਬਾਤਾਂ ਕੀਤੀਆਂ ਸੀ ਵੀ ਕੋਈ ਹਿਸਾਬ ਨਹੀਂ। ਉੱਤੋਂ ਇਹ ਵਹਿਮਾਂ 'ਚ ਪੈ ਗਈ ਆ ਵੀ ਮੇਰੇ ਘਰ ਕੁੜੀਆਂ ਹੀ ਹੋਣੀਆਂ। ਤੇ ਮੈਂ ਇਹ ਸੋਚਿਆ ਸੀ ਵੀ ਤੇਰੇ ਘਰ ਜੇ ਰੱਬ ਪਹਿਲਾ ਪੁੱਤ ਦਊ ਤੇ ਇਹਦੀ ਝੋਲੀ 'ਚ ਪਾ ਦਿਆਂਗੀ ਤੇ ਇਹਦੀ ਵੀ ਜ਼ਿੰਦਗੀ ਜਿਹੜੀ ਦਾ ਇੱਥੇ ਕੀ ਆਂਦੇ ਹੁੰਦੇ ਤੇ ਇਹਦੀ ਬਣ ਜੂਗੀ ਇੱਜ਼ਤ ਥੋੜੀ ਜੀ, ਇਹਦਾ ਕਦਰ ਹੋ ਜਾਊਗਾ, ਮੇਰੀਆਂ ਭੈਣਾਂ ਦਾ ਢੱਕਣ ਢੱਕਿਆ ਜਾਊਗਾ। ਪਰ ਮੈਨੂੰ ਕੀ ਪਤਾ ਸੀ ਤੁਸੀਂ ਆਪਸ ਵਿੱਚ ਇਹਦੇ ਨਾਲ ਹੀ ਆਡਾ ਲਾ ਕੇ ਰੱਖਣਾ 24 ਘੰਟੇ।
ਮੇਰੀ ਗੱਲ ਸੁਣੋਗੇ ਹੁਣ?
ਮੈਂ ਜਿੱਦਣ ਤੇਰਾ ਇਹਦਾ ਰਿਸ਼ਤਾ ਕੀਤਾ ਸੀ ਨਾ ਇਹਦੇ ਘਰ, ਜਿੱਦਣ ਤੇਰਾ ਰਿਸ਼ਤਾ ਇਹਨੇ ਮੈਨੂੰ ਪੁੱਛਿਆ ਸੀ ਤੇ ਮੈਂ ਤੈਨੂੰ ਇੱਕੋ ਗੱਲ ਅੰਦਰ ਬਹਿ ਕੇ ਸਮਝਾਈ ਸੀ ਵੀ ਇਹਦਾ ਦੁੱਖ ਸੁੱਖ ਵੇਖਣਾ ਵਾ, ਇਹਦੀ ਸੱਸ ਦਾ ਸੁਭਾਅ ਵੀ ਉਦਾਂ ਦਾ ਵਾ ਤੇ ਰੱਬ ਨੇ ਵੀ ਇਹਦੇ ਨਾਲ ਥੋੜਾ ਜਿਹਾ ਧੱਕਾ ਕਰਨ ਡਿਆ।
ਮੇਰੀ ਗੱਲ ਸੁਣੋਗੇ?
ਤੇ ਤੂੰ ਉਹ ਗੱਲ ਤੇ ਨਹੀਂ ਆਉਂਦੀ ਉਦੋਂ ਤੂੰ ਆਨੀ ਹਾਂ ਭੈਣ ਤੂੰ ਜਿੱਦਾਂ ਕਹੇਂਗੀ ਮੈਂ ਉਦਾਂ ਕਰੂੰਗੀ।
ਆਹ ਕਿੱਦਾਂ ਦੀ ਗੱਲ ਤੁਸੀਂ? ਮੈਂ ਆਹ ਗੱਲ ਨਹੀਂ ਤੁਹਾਡੀ ਮੰਨਣੀ।
ਹੁਣ ਤੇਰੀਆਂ ਨਜ਼ਰਾਂ ਕਿੱਦਾਂ ਬਦਲ ਗਈਆਂ?
ਪਰ ਆਹ ਗੱਲ ਤੁਸੀਂ ਗਲਤ ਆਂਦੇ। ਰੱਬ ਨੇ ਕੀ ਤਾਂ ਕਰਤਾ, ਧੀਆਂ ਤੇ ਪੁੱਤਾਂ ਨਾਲੋਂ ਵੱਧ ਪਿਆਰੀਆਂ ਲੱਗਦੀਆਂ ਵਾ। ਮੈਨੂੰ ਤੇ ਕੋਈ ਇਤਰਾਜ਼ ਨਹੀਂ, ਮੈਂ ਤਾਂ ਨਹੀਂ ਭਾਵੇਂ ਰੱਬ ਮੈਨੂੰ ਦੋ ਦਵੇ।
ਇਹ ਗੱਲ ਅਸੀਂ ਸਮਝਦੇ ਆ, ਅਸੀਂ ਸਮਝਦੇ ਜਦੋਂ ਉਹਦੀ ਸੱਸ ਇਹ ਗੱਲ ਨਹੀਂ ਸਮਝਦੀ ਤੇ ਜੇ ਇਹ ਮਸਲਾ ਹੱਲ ਹੋ ਜਾਊਗਾ ਤੇ ਇਹ ਚ ਗਲਤ ਵੀ ਕੀ ਆ?
ਦੀਦੀ, ਸੱਸ ਤਾਂ ਨਹੀਂ ਸਮਝਦੀ ਕਿਉਂਕਿ ਇਹ ਉਹਨੂੰ ਪੁੱਛ-ਪੁੱਛ ਕਰਦੀ ਆ, ਉਹਨੂੰ ਸਿਰ ਚੜਾਇਆ ਵਾ। ਜੇ ਉਹਨੂੰ ਕਵੇ ਹਾਂ ਵੀ ਮੇਰੀ ਧੀ ਮੇਰੇ ਪੁੱਤਾਂ ਨਾਲੋਂ ਵੱਧ ਆ, ਮੈਨੂੰ ਤੇ ਆਪੇ ਅਗਲੀ ਨੂੰ ਪਤਾ ਹੋਵੇ ਵੀ ਮੈਨੂੰ ਕਹਿੰਦੀ ਆ।
ਲੈ ਵੇਖ ਲਾ
ਅੱਛਾ, ਉਹਨੇ ਦੋ ਪੁੱਤ ਜੰਮੇ ਆ ਤੇ ਮੈਨੂੰ ਦੱਸ ਵੀ ਉਹ ਕਿੱਡਾ ਕੁ ਉਹ ਪੁੱਤ ਉਹਦੇ ਜੱਜ ਦੀ ਕੁਰਸੀ ਤੇ ਬੈਠੇ ਆ। ਦਿਹਾੜੀਆਂ ਹੀ ਕਰਨ ਡਿਆ, ਧੀਆਂ ਤੇ ਵਾਧੂ ਕੁਝ ਕਰ ਜਾਂਦੀਆਂ ਅੱਜ ਕੱਲ।
ਦੀਪ, ਨਾ ਇੰਨੀ ਜ਼ਬਾਨ ਚਲਾਇਆ ਕਰ, ਨਾ ਚਲਾਇਆ ਕਰ।
ਅੱਛਾ, ਆਪਣੀ ਭੈਣ ਨਾਲ ਵੀ ਨਾ ਗੱਲ ਕਰਾਂ ਹੁਣ, ਮੈਂ ਭੈਣ ਨਾਲ ਵੀ ਨਾ ਕਰਾਂ ਗੱਲ।
ਵੇਖ ਲਾ। ਤੂੰ ਤੇ ਸੱਸ ਨਾਲ ਵੀ ਏਦਾਂ ਡਈ ਹਾਂ, ਆਉਂਦਿਆਂ ਨੂੰ ਭੈਣ ਦੇ ਆਉਣ ਤੋਂ ਪਹਿਲਾਂ ਮੇਲਾ ਲਾਇਆ ਸੀ ਘਰ ਵਾਲੇ ਨਾਲ ਵੀ।
ਵੇ ਦੀਪ, ਤੁਹਾਡਾ ਕਿੱਡਾ ਕੁ ਪਰਿਵਾਰ ਵਾ, ਜੋਬਨ ਦਾ ਸੁਭਾਅ ਇੰਨਾ ਚੰਗਾ ਵਾ, ਰਵਿੰਦਰ ਇੰਨੇ ਚੰਗੇ ਸੁਭਾਅ ਦੇ ਆ। ਆ ਦਰਾਨੀਆਂ ਜਠਾਣੀਆਂ ਦਾ ਸਾੜਾ ਹੁੰਦਾ, ਤੇਰੀ ਸਕੀ ਭੈਣ ਵਾ, ਤੇਰੀ ਹੋਈ ਮਰਦੀ ਆ। ਆ ਮੈਂ ਜਦੋਂ ਕਦੇ ਆਉਣੀ ਆ, ਚੁੱਲ੍ਹੇ ਤੇ ਹੁੰਦੀ ਕੰਮ ਕਰਦੀ ਤੇ ਤੂੰ ਅੰਦਰ ਹੁੰਨੀ ਆ। ਮੈਨੂੰ ਤਾਂ ਸਮਝ ਨਹੀਂ ਆਉਂਦੀ ਵੀ ਹੋਰ ਕੀ ਚਾਹੀਦਾ। ਜੇ ਇੱਕ ਸੱਸ ਦਾ ਸੁਭਾਅ ਕਾਲਾ ਵਾ ਜਾਂ ਕਿੱਦਾਂ ਵੀ ਆ, ਤੇ ਤੁਸੀਂ ਦੋ ਜਾਣੇ ਚਾਰ ਜਾਣੇ ਰਲ ਕੇ ਉਹਨੂੰ ਹੈਂਡਲ ਨਹੀਂ ਕਰ ਸਕਦੇ? ਉਹਦਾ ਸਿਰ ਤੇ ਨਹੀਂ ਪਾਇਆ, ਜੇ ਤੂੰ ਸਿੱਧੀ ਚੱਲੇਂਗੀ ਤੇ ਉਹ ਵੱਧ ਘੱਟ ਕਿਉਂ ਬੋਲੂਗੀ?
ਭੈਣ, ਮੈਨੂੰ ਤੇ ਲੱਗਦਾ ਤੂੰ ਵੀ ਮੇਰੇ ਕਰਕੇ ਨਹੀਂ ਆਈ, ਤੂੰ ਇਹਦੇ ਵੱਲ ਹੀ ਆਈ ਆ।
ਲੈ ਭੈਣ, ਇਹਦੇ ਦਿਲ 'ਚ ਬਸ ਇਹੋ ਈਰਖਾ ਰਹਿੰਦੀ ਵੀ ਪਤਾ ਨਹੀਂ ਕੀ ਵੇਲਾ।
ਮੇਰਾ ਨਹੀਂ ਕੋਈ ਵੀ ਹੈਗਾ ਨਾ, ਮੇਰਾ ਕੋਈ ਨਹੀਂ ਹੈਗਾ।
ਸਾਰਾ ਦਿਨ ਮੈਂ ਕੰਮ ਕਰਦੀ ਰਹੀ, ਮੈਂ ਕਦੀ ਨਹੀਂ ਆਖਿਆ, ਮੈਂ ਕਿਹਾ ਮੇਰੀ ਨਿੱਕੀ ਭੈਣ ਆ, ਪਰ ਨਿੱਕੀ ਭੈਣ ਵੀ ਵੱਡੀ ਭੈਣ ਨੂੰ ਸਮਝੇ। ਮੇਰੀ ਇੱਜ਼ਤ ਇਹਨੇ ਬਣਾਉਣੀ ਆ ਤੇ ਇਹੋ ਇੱਥੇ ਘਟਾਉਣ ਡਈ ਆ।
ਨਾ ਮੈਂ ਤੇ ਕੋਈ ਕੰਮ ਨਹੀਂ ਕਰਦੀ ਹਨਾ, ਮੈਂ ਤੇ ਕੁਛ ਨਹੀਂ ਕੀਤਾ।
ਤੂੰ ਸੁਣਦੀ
ਸਵੇਰੇ ਝਾੜੂ ਝੂੜੂ ਮੈਂ ਤੇ ਨਹੀਂ ਲਾਇਆ ਹਨਾ, ਉਹ ਤੇ ਬਾਹਰੋਂ ਕੋਈ ਨੌਕਰਾਣੀ ਆਈ ਲਾ ਗਈ।
ਤੇ ਘਰ ਨਹੀਂ ਆ ਲਾਉਣਾ ਨਹੀਂ ਆ?
ਫੇਰ ਏਦਾਂ ਕਿਉਂ ਆਂਦੇ ਆ ਵੀ ਮੈਂ ਅੰਦਰ ਵੜੀ ਰਹਿਨੀ? ਜਿੰਨਾ ਕੁ ਹੁੰਦਾ ਕਰਦੀ ਆ।
ਮੈਂ ਸੋਚਦੀ ਹਾਂ ਕਿ ਤੁਹਾਨੂੰ ਇੱਕੇ ਘਰ ਦੇ ਕੇ ਨਾ ਤੇ ਮੇਰੀ ਟੈਨਸ਼ਨ ਮੁੱਕ ਜੂਗੀ, ਪਰ ਮੈਨੂੰ ਐ ਲੱਗਦਾ ਵਾ ਵੀ ਮੈਂ ਤੁਹਾਡੇ ਦੋਵਾਂ ਵਿੱਚ ਜਿਹੜਾ ਪਿਆਰ ਹੈਗਾ ਸੀ ਨਾ ਥੋੜਾ ਬਹੁਤਾ, ਉਹ ਵੀ ਖੋਤਾ।
ਮੈਂ ਚਾਹ ਬਣਾ ਲਿਆਉਂਦੀ ਆ।
ਵੇਖ ਭੈਣ, ਇੰਨਾ ਲੜਾਈ ਹੋਣ ਡਈ, ਇੰਨਾ ਕੁੱਤ ਕਲੇਸ਼ ਆਉਂਦਿਆਂ ਤੇਰੇ ਨੂੰ ਚੱਲਣ ਡਿਆ ਸੀ, ਫਿਰ ਵੀ ਮੈਂ ਨਹੀਂ ਬੀਬੀ ਚੰਗੀ ਆ। ਪਤਾ ਨਹੀਂ ਹੁਣ ਕਿਹਦੇ ਵੱਲ ਉਹਨੇ ਪੈਸੇ ਲੈਣੇ ਸੀ। ਆਂਦੀ ਮੈਨੂੰ ਪਤਾ ਇਹ ਕਿਹਦੇ ਕਰਕੇ ਲੜਨ ਡਈ, ਮੁੰਡਾ ਭੁੱਖਾ ਕਿਉਂ ਗਿਆ ਵਾ, ਇਹਨੂੰ ਸੂਟ ਬਣਾ ਕੇ ਦੇ ਦਾਂ। ਤੇ ਮੈਂ ਕਿਹਾ ਚੱਲ ਕੋਈ ਨਹੀਂ ਬੀਬੀ ਬਣਾ ਦੇ, ਇਹਨੂੰ ਬਣਾ ਦੇ, ਮੇਰਾ ਕੋਈ ਨਹੀਂ, ਮੈਂ ਤੇ ਮਾੜੇ ਚੰਗੇ ਵੀ ਪਾ ਲੂੰਗੀ, ਪਰ ਇਹਦਾ ਸਰ, ਮੈਂ ਕਹਿਣ ਡਈ ਸੀ ਇਹਦਾ ਸਰ ਜੇ। ਤੇ ਬੀਬੀ ਵਿਚਾਰੀ ਉੱਧਰ ਗਈ ਆ ਤੇ ਹਟਦੀ ਨਹੀਂ ਬੋਲਣੋਂ, ਹਟਦੀ ਨਹੀਂ ਬੋਲਣੋਂ।
ਅਸਲ ਵਿੱਚ ਗੱਲ ਪਤਾ ਕੀ ਆ, ਅਸੀਂ ਲਾਡਾਂ ਪਿਆਰਾਂ ਦੇ ਵਿੱਚ ਨਾ ਇਹਨੂੰ ਵਿਗਾੜ ਲਿਆ ਵਾ। ਤੇ ਬੇਸ਼ੱਕ ਰਵਿੰਦਰ ਨੂੰ ਵੀ ਕਹਿ ਦੀ ਕਿ ਜਿਹੜੀ ਗੱਲ ਕਹਿਣ ਵਾਲੀ ਹੁੰਦੀ ਇਹਨੂੰ ਕਹਿ ਦਿਆ ਕਰ, ਨਹੀਂ ਤੇ ਇਹਨੇ ਭੂਏ ਜਿਹੀ ਚੜ ਜਾਣਾ। ਇਹ ਜਿੱਦਾਂ ਪਿੱਛੇ ਕਰਦੀ ਹੁੰਦੀ ਨਾ, ਡੈਡੀ ਆਂਦੇ ਹੁੰਦੇ ਸੀ ਮੇਰੀ ਮੰਨਦੀ ਨਹੀਂ, ਉਹੀ ਹਿਸਾਬ ਕਿਤਾਬ ਇਹਨੇ ਇੰਨੇ ਰੱਖਿਆ ਇੱਥੇ।
ਉਹਦੀ ਮੰਨਦੀ ਆ, ਉਹਦੇ ਤੇ ਸਿਰ ਦੇ ਵਾਲਾਂ ਨੂੰ ਪੈ ਗਈ, ਕਹਿੰਦੀ ਤੈਨੂੰ ਪਨੀਰ ਦੀ ਭੁਰਜੀ ਨਾ ਪਾਉਂਦਾ। ਉਹ ਸੜਿਆ ਖਾ ਪਿਆ, ਚੁੱਕਿਆ ਸਾਈਕਲ ਤੇ ਨਿਕਲ ਗਿਆ ਵਿਚਾਰਾ ਭੁੱਖੇ ਢਿੱਡ। ਸਾਰਾ ਦਿਨ ਉਹਨੇ ਕੰਮ ਕਰਨਾ ਵਾ, ਹੱਡ ਤੋੜ ਕੇ ਮਿਹਨਤ ਕਰਨੀ ਆ। ਤੇ ਜੇ ਜਨਾਨੀ
ਹੁਣ ਸੂਟ ਕਾਹਦੇ ਵਾਸਤੇ ਮੰਗਦੀ?
ਵੀ ਮੈਂ ਪਿੰਡ ਜਾਣਾ, ਤੇਰੇ ਕੋਲ ਜਾਣ ਨੂੰ ਤਿਆਰ ਹੋਈ ਆ।
ਤੂੰ ਨਹੀਂ ਜਾਣਾ ਪਿੰਡ?
ਨਹੀਂ ਬੀਬੀ, ਵੇਖ ਭੈਣਾ, ਮੇਰੀ ਸੁਣ ਗੱਲ, ਤੂੰ ਕਿਉਂ ਇਹਦੇ ਫੋਨ ਲਾਏ ਤੇ ਆ ਜਾਨੀ ਭੱਜੀ ਹੈਂ?
ਮੈਨੂੰ ਚੈਨ ਹੀ ਨਹੀਂ ਆਉਣ ਡਿਆ ਰਾਤ ਦਾ। ਆਂਦੀ ਸੀ ਨਹੀਂ ਤੇ ਤੂੰ ਆ ਜਾ, ਨਹੀਂ ਤੇ ਮੈਂ ਆ ਜਾਣਾ। ਤੇ ਮੇਰੀ ਸੱਸ ਦੇ ਸੁਭਾਅ ਦਾ ਪਤਾ, ਇੰਨੇ ਤੇਰੇ ਸਾਹਮਣੇ ਡਹਿ ਪੈਣਾ।
ਮੈਂ ਤੇ ਇਹ ਵੀ ਗੱਲ ਆਖੀ, ਮੈਂ ਕਿਹਾ ਚੁੱਕ ਫੋਨ ਤੂੰ ਉਹਨੂੰ ਲਾ ਦਿੰਨੀ ਆ, ਉੱਥੇ ਅੱਗੇ ਬੜਾ ਉਹਨਾਂ ਨੂੰ ਟਿਕਣ ਦਿੰਦੇ ਆ, ਪਤਾ ਨਹੀਂ ਉਹਦਾ ਕਿੱਦਾਂ ਡਈ ਕਿੱਦਾਂ ਨਹੀਂ ਕਰਨਾ।
ਉਹ ਚੱਲ ਕੋਈ ਨਹੀਂ, ਮੈਨੂੰ ਇਹ ਆ ਵੀ ਮੇਰਾ ਬੰਦਾ ਮੇਰੇ ਨਾਲ ਵਾ। ਬੀਜੀ ਦਾ ਸੁਭਾਅ ਥੋੜਾ ਜਿਹਾ ਇਦਾਂ ਦਾ, ਕਿਸੇ ਨਾਲ ਵੰਡ ਨਹੀਂ ਵਿਹਾਰ, ਮਹਾਰਾਜ ਨੇ ਦਿੱਤਾ ਟਾਈਮ ਨਿਕਲ ਡਿਆ।
ਚਲੋ ਤੇ
ਹਾਂ, ਉੱਦਾਂ ਜਿੱਦਾਂ ਤੂੰ ਪਿੰਡ ਜਾਣਾ ਉਹ ਮੈਨੂੰ ਵੀ ਦੱਸੀ, ਮੇਰਾ ਵੀ ਡੈਡੀ ਨੂੰ ਮਿਲਣ ਨੂੰ ਜੀਅ ਕਰਨ ਡਿਆ।
ਜੀ ਤੇ ਮੇਰਾ ਵੀ ਕਰਨ ਡਿਆ ਵਾ। ਪਾਪਾ ਆਇਆ ਟੁੱਟਾ ਭੱਜਾ ਫੋਨ ਵਿਚਾਰਾ ਲਾ ਦਿੰਦਾ ਈ ਤੇ ਉਹਨਾਂ ਕਦੀ ਮਹਾਰਾਣੀਆਂ ਨੇ ਕਦੀ ਨਹੀਂ ਫੋਨ ਲਾਇਆ ਵੀ ਚੱਲ ਜੇ ਸਾਡੀ ਮਾਂ ਨਹੀਂ ਆ।
ਮੈਨੂੰ ਵੀ ਨਹੀਂ ਕਦੀ ਲਾਇਆ।
ਹੈਂ?
ਮੈਂ ਵੀ ਇੱਕ ਦਿਨ ਸੋਚਣ ਡਈ ਹਾਂ ਵੀ ਆਪਾਂ ਗਲਤੀ ਕੀਤੀ ਉਹਨਾਂ ਦੇ ਵਿੱਚ ਬਾਪੂ ਜੀ ਨੂੰ ਵਾੜ ਕੇ।
ਹਾਂ ਪਤਾ।
ਅਲੱਗ ਭਾਵੇਂ ਉਹਦੇ ਦੋ ਕਮਰੇ ਹੁੰਦੇ, ਅਸੀਂ ਜਿੱਦਾਂ ਮਰਜ਼ੀ ਵਾਰੀ ਵਾਰੀ ਜਾਂਦੀਆਂ ਰਹਿੰਦੀਆਂ। ਹੁਣ ਇੱਕ ਗੱਲ ਦੱਸਾਂ, ਜਦੋਂ ਆਪਾਂ ਜਾਂਦੇ ਆ ਨਾ ਇੱਕ ਜਿੱਦਾਂ ਝਾਕਾ ਜਿਹਾ ਨਹੀਂ ਹੁੰਦਾ, ਗਾਂਹ ਹੋ ਕੇ ਕਿਸੇ ਚੀਜ਼ ਨੂੰ ਹੱਥ ਲਾਉਣ ਨੂੰ ਜੀ ਨਹੀਂ ਕਰਦਾ।
ਹੁੰਦਾ ਵਾ। ਭੈਣ ਉਦੋਂ ਮੈਂ ਬਥੇਰਾ ਆਖਿਆ ਸੀ ਤੁਹਾਨੂੰ।
ਕਿ ਜਾ ਸਾਡਾ ਆਪਣਾ ਘਰ ਹੁੰਦਾ, ਸਾਡੀ ਮਾਂ ਦੀਆਂ ਉਹ ਚੀਜ਼ਾਂ, ਜਿਹੜਾ ਮੰਮੀ ਦਾ ਸੰਦੂਕ ਵਾ ਬਾਹਰ ਸੁੱਟਿਆ ਸੀ। ਮੈਂ ਫਿਰ ਪਿਛਲੀ ਵਾਰੀ ਕਿਹਾ, ਮੈਂ ਕਿਹਾ, ਚਾਚੀ ਆਹ ਪੁਰਾਣੀਆਂ ਚੀਜ਼ਾਂ ਯਾਦਾਂ ਹੁੰਦੀਆਂ ਵਾ, ਮੈਂ ਕਿਹਾ ਜੇ ਤੁਹਾਨੂੰ ਨਹੀਂ ਚਾਹੀਦਾ ਤੇ ਮੈਂ ਲੈ ਜਾ।
ਵੇਖਿਆ ਮੈਂ।
ਤੇ ਫਿਰ ਜਦੋਂ ਮੈਂ ਐਤਕਾਂ ਗਈ, ਫਿਰ ਬਾਹਰ ਅੰਦਰ ਵਾੜਿਆ, ਦੇਣ ਨੂੰ ਨੀ ਜੀ ਕਰਦਾ ਤੇ ਚੀਜ਼ਾਂ ਜਿਹੜੀਆਂ ਸਾਡੀਆਂ ਚੀਜ਼ਾਂ ਉਹ ਕਬਾੜਾ ਕਰ ਕਰ ਬਾਹਰ ਲਾਈਆਂ।
ਮੇਰੀ ਰਾਤ ਸਾਰੀ ਨਾ ਤਾਰੇ ਗਿਣਦਿਆਂ ਲੰਘ ਗਈ। ਮੈਂ ਕਿਹਾ ਪਤਾ ਨਹੀਂ ਪਾਪਾ ਵਿਚਾਰਾ ਕਿੱਦਾਂ ਟਾਈਮ ਪਾਸ ਕਰਦਾ ਹੋਣਾ ਵਾ। ਨਹੁੰ ਤੇ ਹੈ ਵੀ ਬੜੀ ਚਲਾਕ ਚਾਚੀ ਦੀ, ਤੈਨੂੰ ਪਤਾ ਹੀ ਆ। ਤੇ ਕਿਸੇ ਦਿਨ ਚ
ਨਹੀਂ, ਇਹਨੂੰ ਹੋ ਆਉਂਦੇ ਪਹਿਲਾਂ, ਇਹ ਹੁਣ ਕਾਹਲੀ ਆ, ਇਹ ਤੋਂ ਬਾਅਦ ਆਪਾਂ ਜਾਵਾਂਗੇ। ਤੇ ਮੇਰੀ ਗੱਲ ਸੁਣ, ਆ ਨਾ ਮੇਰਾ ਨਵਾਂ ਹੀ ਸੂਟ ਸੀ ਤੇ ਸੀਨ ਵਿੱਚ ਨਾ ਉਹਨੇ ਥੋੜਾ ਜਿਹਾ ਟੈਟ ਕਰਤਾ, ਜੇ ਮੈਂ ਇੱਕੋ ਦਿਨ ਪਾ ਕੇ ਤੇ ਉੱਥੇ ਗਈ ਹਾਂ ਗੁਰਦੁਆਰਾ ਸਾਹਿਬ ਹੀ।
ਇਹਦੇ ਨਾਲ ਵੀ ਚਲੋ। ਅੱਛਾ।
ਤੇ ਮੈਂ ਕਿਹਾ ਹੁਣ ਇਹਨੂੰ ਕੀ ਖੋਲਣਾ ਖਲਾਉਣਾ, ਮੈਂ ਚੁੱਪ ਕਰਕੇ ਲੈ ਆਈ ਆ, ਇੱਥੇ ਪਾ ਪੂ ਲਿਆ ਕਰੀ।
ਦੀਪ ਲਈ?
ਨਹੀਂ, ਤੂੰ ਪਾ ਲਈ, ਦੀਪ ਕੋਲ ਤੇ ਅਜੇ ਬਥੇਰੇ ਵੰਨ ਸਵੰਨੇ ਹੈਗੇ, ਦੀਪ ਨੂੰ ਤਾਂ ਉਦਾਂ ਹੀ ਆਦਤ ਪਈ ਆ।
ਹਾਂ। ਭੈਣ ਸੱਸ ਤੇਰੀ ਕੋ ਆਖੇ ਨਾ ਤੂੰ ਲੈ ਆਈ ਆ।
ਸੱਸ ਨੇ ਕੀ ਕਹਿਣਾ ਵਾ, ਮੇਰਾ ਸੂਟ ਵਾ, ਜਦੋਂ ਮੈਨੂੰ ਨਹੀਂ ਆਇਆ ਮੈਂ ਲੈ ਆਈ ਆ, ਤੂੰ ਇੱਥੇ ਪਾ ਪੂ ਲਈ।
ਅੱਛਾ। ਚੱਲ ਓਦਾਂ ਬੜਾ ਹੀ ਸੋਹਣਾ। ਆਹੋ, ਮੈਂ ਤੇ ਉਦੋਂ ਦਾ ਇਦਾਂ ਦਾ ਦਿੱਤਾ ਵੀ ਨਹੀਂ ਇਹਨਾਂ ਬਣਾ ਕੇ।
ਆਹੋ।
ਫਿਰ ਮੈਂ ਕਿਹਾ ਚੱਲ ਹੁਣ ਕਮਰਿਆਂ ਦਾ ਵੀ ਆ ਨਾ, ਤੈਨੂੰ ਪਤਾ ਹੀ ਆ, ਹੁਣ ਕਮਰੇ ਮੈਂ ਕਿਹਾ ਕਰ ਲਈਏ ਪਹਿਲਾਂ ਸੱਤਾਂ ਸੁੱਤਾਂ।
ਹਾਂ, ਤੁਹਾਡਾ ਜ਼ਿਆਦਾ ਜ਼ਰੂਰੀ ਕੰਮ ਆ। ਵੇਖੋ ਖਾਣ ਪੀਣ ਨੂੰ ਹੀ ਕੀ ਖਾਂਦੇ ਕੀ ਨਹੀਂ, ਕਿਸੇ ਨੂੰ ਕੀ ਪਤਾ, ਲੋਕੀ ਅੱਜ ਕੱਲ੍ਹ ਘਰ ਹੀ ਵੇਂਦੇ ਆ। ਬਾਪੂ ਜੀ ਵੀ ਮੈਨੂੰ ਪੁੱਛਦੇ ਸੀ ਵੀ ਤੂੰ ਤੇ ਕਹਿੰਦੀ ਹਾਂ ਕਿ ਬਸ ਉਹਨਾਂ ਨੇ ਹੁਣ ਮਿਸਤਰੀ ਲਾਉਣੇ ਆ, ਕਮਰੇ ਪਾਉਣੇ ਆ, ਅਜੇ ਤੱਕ ਪਾਏ ਨਹੀਂ। ਮੈਂ ਕਿਹਾ ਕੋਈ ਨਹੀਂ ਬਾਪੂ ਜੀ, ਅਗਲਿਆਂ ਦੀ ਜ਼ਿੰਮੇਵਾਰੀ, ਲੋੜ ਉਹਨਾਂ ਦੀ, ਉਹਨਾਂ ਆਪੇ ਆਪਣਾ ਕੰਮ ਕਰ ਲੈਣਾ।
ਲੈ ਪ੍ਰੀਤ
ਜੋੜੇ ਹੋਏ ਪੈਸੇ।
ਲਓ ਮਾਸੀ ਜੀ ਵੀ ਆ ਗਏ।
ਆਈ ਆ।
ਸਤਿ ਸ਼੍ਰੀ ਅਕਾਲ ਮਾਸੀ ਜੀ।
ਚੰਗਾ ਆ ਗਈਆਂ ਨੇ ਤੇ ਮੈਨੂੰ ਅੱਜ ਪਹੁੰਚਣਾ ਪੈਣਾ ਸੀ ਜਾਪਦਾ।
ਲੈ ਸਾਰੇ ਜਾਣੇ ਏਦਾਂ ਹੀ ਕਹਿਣ ਡੇ, ਮੈਨੂੰ ਤਾਂ ਲੱਗਦਾ ਵੀ ਮੈਂ ਹੀ ਆਣ ਕੇ ਗਲਤੀ ਕੀਤੀ ਆ।
ਹਾਂ, ਨਹੀਂ ਧੀਏ, ਬਹੁਤ ਵਧੀਆ ਕੀਤਾ।
ਹਾਂ, ਇਸੇ ਬਹਾਨੇ ਤੁਸੀਂ ਆਉਂਦੇ ਤੇ ਸਹੀ, ਓਦਾਂ ਤੇ ਮੈਨੂੰ ਹਰ ਵਾਰੀ ਕਹਿ ਦਿੰਦੇ ਆਉਂਗੀ ਆਉਂਗੀ।
ਹਾਂ, ਨਹੀਂ ਆਉਣਾ ਹੀ ਆ, ਤੈਨੂੰ ਕੀ ਦੱਸਾਂ ਪ੍ਰੀਤ, ਇੱਥੇ ਸਾਡਾ ਹੋਰ ਜਿੱਥੇ ਕੰਜਰਖਾਨਾ ਹੀ ਨੀ ਘਰ ਚੋਂ ਮੁੱਕਦਾ ਤੇ ਤੂੰ ਤੂੰ ਮੈਂ ਮੈਂ ਦਾ।
ਆ ਏਦਾਂ ਹੀ ਵਸਦੇ ਘਰਾਂ 'ਚ ਏਦਾਂ ਹੀ, ਜਿੱਥੇ ਚਾਰ ਭਾਂਡੇ ਹੋਏ ਖੜਕ ਵੀ ਗਏ।
ਹਾਂ, ਚੱਲ ਧੀਏ, ਅਸੀਂ ਕਿੰਨੇ ਕੁ ਕਿਤੇ ਜੀ ਆ ਕਿਤੇ ਆਵੇਂ ਜਾਣ ਕੇ ਹੀ ਬਿਨਾਂ ਵਜ੍ਹਾ ਤੋਂ ਹੀ।
ਹਾਂ, ਕੋਈ ਗੱਲ ਨੀ, ਨਿਆਣੀ ਸਿਆਣੀ ਆ, ਆਪੇ ਤੁਹਾਡੇ ਵਿੱਚ ਰਲ ਜਾਣਾ ਉਹਨੇ ਹੌਲੀ ਹੌਲੀ।
ਹਾਂ ਹਾਂ, ਚਲੋ ਨਾਲੇ ਵਧਾਈ ਬਣੀ ਸਾਨੂੰ, ਮੈਨੂੰ ਚਾਅ ਹੀ ਬੜਾ ਵਾ ਪੋਤਾ ਆਉਣ ਵਾਲਾ।
ਚੱਲ ਮੈਂ ਤੇ ਕਹਿਣ ਡਿਆ ਐਰਕਾ ਮਹਾਰਾਜ ਨੂੰ ਮੇਰਾ ਕੀ ਕਹਿੰਦੇ ਹੁੰਦੇ, ਮੇਰੀ ਭੈਣ ਨੂੰ ਪੁੱਤ ਦੇ ਦੇ ਤੇ।
ਹਾਂ ਹਾਂ ਬਸ।
ਹਾਂ, ਮੈਂ ਅੱਗੇ ਪੁੱਛਣ ਡਈ, ਮੈਂ ਕਿਹਾ ਜੋਬਨ ਰਵਿੰਦਰ ਕੋਈ ਵੀ ਨੀ ਦਿਖਣ ਡਿਆ, ਕਹਿੰਦੀ ਗਏ ਆ ਕੰਮ ਤੇ।
ਆਹੋ, ਗਏ ਕੰਮ ਤੇ।
ਹਾਂ, ਜੋਬਨ ਤੇ ਗਿਆ ਵਾ ਕਹਿੰਦੀ ਬੰਬੀ ਵੱਲ।
ਮੇਰੇ ਲਈ ਸੂਟ ਲਿਆਂਦਾ?
ਨਹੀਂ, ਤੈਨੂੰ ਨੀ ਆਉਣਾ। ਇਹ ਮੈਂ ਅਜੇ ਸਵਾਇਆ ਸੀ ਤੇ ਉਹਨੇ ਥੋੜਾ ਜਿਹਾ ਟਾਈਟ ਕਰ ਦਿੱਤਾ, ਮੈਂ ਕਿਹਾ ਦਵਿੰਦਰ ਨੂੰ ਆ ਜਾਣਾ, ਕੀ ਖੋਲਣਾ ਵਾ।
ਅੱਛਾ ਅੱਛਾ।
ਹਾਂ। ਲੈ ਤੈਨੂੰ ਵੀ ਬਣਾ ਕੇ ਦਊਂਗੀ ਇਹਦਾ ਤੇ ਨਾ।
ਲੈ ਵੇਖ ਲੈ, ਤੂੰ ਆਖਣਾ ਵੀ ਮਾਸੀ ਚ ਕਸੂਰ ਵਾ, ਵੇਖੀ ਜਾ।
ਇਹਨੂੰ ਆਪਣੀ ਭੈਣ ਨੂੰ ਪੈਸੇ ਦੇ ਕੇ ਜਾਣੇ, ਮੈਂ ਪੈਸੇ ਦੇ ਕੇ ਜਾਨੀ ਆ, ਸੋਹਣਾ ਸੂਟ ਲੈ ਆਵੀਂ, ਠੀਕ ਆ?
ਬੀਬੀ, ਹੁਣ ਸਾਡੀ ਭੈਣਾਂ ਭੈਣਾਂ ਦੀ ਗੱਲ ਹੀ, ਭੈਣਾਂ ਭੈਣਾਂ ਦੀ ਹੀ ਆ।
ਤੇ ਬੀਬੀ ਕਿਹੜੀ ਕਿਸੇ ਦੀ ਆ? ਉਹ ਵੀ ਤਾਂ ਆਪਣੀ ਆ।
ਪਰ ਜ਼ਰੂਰੀ ਹੀ ਭੈਣਾਂ ਦੀ ਗੱਲ ਚ ਆਉਣਾ?
ਦੀਪ, ਚਾਹ ਪੀਓ।
ਮੈਂ ਨੀ ਪੀਣੀ ਦੇ ਦੋ ਮਾਤਾ ਨੂੰ।
ਇਹਨੇ ਮੈਨੂੰ ਸਮਝਿਆ ਹੀ ਨਹੀਂ ਗਾ ਜਾਪਦਾ।
ਇਹਨੂੰ ਅਕਲ
ਲੈ ਬੀਬੀ ਚਾਹ
ਆਵੇ ਮੇਰੀ ਧੀ ਜਿਹੜੀ ਮੈਨੂੰ ਮੰਮੀ ਮੰਮੀ ਕਰਦੀ ਫਿਰਦੀ, ਬੀਬੀ ਬੀਬੀ।
ਨਹੀਂ ਹੈਗੀ ਕਿ।
ਉਹ ਵੀ ਮੇਰੀ ਭੈਣ ਹੀ, ਉਹ ਮੇਰੀ ਆ।
ਹਾਂ, ਤੂੰ ਇਹਦੇ ਤੇ ਤਾਂ ਕਦੇ ਗਈ ਨੀ ਕਦੇ ਬੁੱਧ ਤੇਰੇ।
ਉਹ ਮੈਨੂੰ ਜੇ ਚੱਜ ਨਾਲ ਕਵਾਵੇਂ ਬੁਲਾਵੇਂ ਆ, ਚੱਜ ਨਾਲ ਮੇਰੇ ਨਾਲ ਰਵੇਂ ਤੇ ਮੇਰਾ ਵੀ ਜੀ ਕਰਦਾ ਵਾ, ਮੇਰਾ ਵੀ ਜੀ ਕਰਦਾ ਵੀ ਮੈਂ ਏਦਾਂ ਹੀ ਕੂਆਂ। ਜਦੋਂ ਮੇਰੇ ਨਾਲ ਕਿਸੇ ਨੇ ਚੱਜ ਨਾਲ ਕੂਣਾ ਹੀ ਨਹੀਂ।
ਪ੍ਰੀਤ ਮੇਰੀ ਸੁਣ ਗੱਲ, ਵੇਖ ਨਾਲ ਉਹਦੀ ਰੱਬ ਨੇ ਸੁਣੀ, ਉਹ ਸਾਰਾ ਹੀ ਕੰਮ ਉਹ ਤੱਕੀ ਫਿਰਦੀ। ਇਹਨੇ ਮਨੇਰੇ ਉੱਠਣਾ ਵਾ, ਇਹਨੇ ਚਾਹ ਸਾਡੀ ਬਣੀ ਘੁੱਟ ਪੀ ਕੇ ਤੇ ਇਹਨੇ ਲਿੰਬ ਪੋਚ ਕੇ ਬਹਿ ਜਾਣਾ। ਇਹਨੂੰ ਨੀ ਪਤਾ ਆਪਣੀ ਭੈਣ ਲਾਗੋਂ ਕੰਮ ਧੰਦਾ ਕਰਾਂ।
ਦੀਪ, ਤੂੰ ਸਗੋਂ ਹੁਣ ਹੈਲਪ ਕਰਾਇਆ ਕਰ ਉਹਦੀ, ਉਹਨੂੰ ਘੱਟ ਕਿਹਾ ਕਰ।
ਤੇ ਭੈਣ ਮੈਂ ਝਾੜੂ ਝੂੜੂ ਮੈਂ ਹੀ ਲਾਉਣ ਲੱਗ ਪਈ, ਪੁੱਛ ਲਾ ਮੈਂ ਭੈਣ ਨੂੰ ਕਿਹਾ ਵਾ ਵੀ ਰਹਿਣ ਦੇ ਤੂੰ ਭਾਰਾ ਕੰਮ ਨਾ ਕਰੀ, ਕਿਹਾ ਕਿ ਨਹੀਂ ਕਿਹਾ?
ਕਿਹਾ ਵਾ, ਕੋਈ ਨੀ ਨਿੱਕੀ ਆ। ਮੈਂ ਬੀਬੀ ਨੂੰ ਵੀ ਆਖਿਆ, ਮੈਂ ਕਿਹਾ ਕੋਈ ਨੀ ਰਲਦੀ ਰਲਦੀ ਰਲ ਜਾਂਦਾ ਹੁੰਦਾ ਧੀ ਪੁੱਤ। ਬੀਬੀ
ਕੋਈ
ਇਹ ਮੇਰੀ ਧੀ ਇੰਨੀ ਕਿਤੇ ਨਿੱਘੇ ਸੁਭਾਅ ਦੀ ਆ ਨਾ, ਇਹਨੇ ਟੱਚ ਤੋਂ ਮੱਚ ਨਹੀਂ ਕਦੀ ਕੀਤਾ।
ਲਾ।
ਜਦੋਂ ਜੋ ਮੈਂ ਕਹਿੰਦੀ ਉਹ ਹੀ ਕਰ ਦਿੰਦੀ। ਜੇ ਮੈਂ ਆਖਣਾ ਵੀ ਚੱਲ ਤੇ ਅੱਜ ਪੁੱਤ ਇਹ ਨਾ ਕੰਮ ਕਰ, ਉੱਥੋਂ ਵੀ ਇਹਨੇ ਚੱਲ ਬੀਬੀ ਨਹੀਂ ਕਰਦੀ।
ਚਲੋ ਕੋਈ ਨਹੀਂ ਮਾਸੀ ਜੀ, ਆਪੇ ਰਲ ਮਿਲ ਕੇ ਕਰਨ ਨਾ ਕਰਨ ਤੁਸੀਂ ਨਾ।
ਇਹਨੂੰ ਮੈਂ ਜੇ ਆਨੀ ਬਾਅਦ ਚ ਤੇ ਇਹਨੇ ਮੇਰੇ ਨਾਲ ਲੜਾਈ ਪਹਿਲਾਂ ਮਾਰਨ ਡੈ ਪੈਣਾ, ਮੈਂ ਨੀ ਸੁਣਦੀ, ਮੇਰੇ ਨਾਲ ਨੀ ਏਦਾਂ, ਇਹਨੂੰ ਕਰਿਆ ਕਰੋ, ਏਦਾਂ ਕਰਦੀ ਐ ਹੱਥ ਮਾਰ ਮਾਰ।
ਬੀਬੀ।
ਭੈਣ ਮੇਰੀ ਇੱਕ ਸੁਣ ਗੱਲ, ਜੇ ਭੈਣ ਨੂੰ ਰੱਬ ਨੇ ਸੁਣੀ ਆ ਤੇ ਕੀ ਗੱਲ ਮੈਨੂੰ ਚਾਅ ਨਹੀਂ ਆ, ਪਰ ਉਂਝ ਹੀ ਆ ਮੈਂ ਇਹਨਾਂ ਨੂੰ ਬੁਰੀ ਲੱਗਦੀ ਆ।
ਨਹੀਂ ਦੀਪ, ਵੱਡੇ ਕਹਿੰਦੇ ਹੁੰਦੇ ਹਰ ਗੱਲ ਤੋਂ, ਜੇ ਇਹ ਕਹਿਣਗੇ ਨਹੀਂ ਤੇ ਸਾਨੂੰ ਸਾਡੀਆਂ ਨਿੱਕੀਆਂ ਨਿੱਕੀਆਂ ਗਲਤੀਆਂ ਦਾ ਕਿੱਦਾਂ ਪਤਾ ਲੱਗੂਗਾ? ਨਾਲੇ ਵੇ ਸਾਡੀ ਕਿਹੜੀ ਮਾਂ ਵਾ, ਆਹ ਤੁਹਾਨੂੰ ਤੇ ਮਾਂ ਮਿਲੀ ਆ, ਮੈਨੂੰ ਵੀ ਮਿਲੀ ਆ ਆਪਣੇ ਘਰ। ਸਾਡੀਆਂ ਰੀਝਾਂ ਪ੍ਰੀਤਾਂ ਇਹਨਾਂ ਨਾਲ ਹੀ ਆ ਹੁਣ। ਏਦਾਂ ਨਾ ਬੋਲਿਆ ਕਰ।
ਚੱਲ ਅੱਜ ਤੂੰ ਇਹ ਵੀ ਨਿਆਂ ਕਰ ਜਾ ਵੀ ਮੈਂ ਇਹਨੂੰ ਆਖਾਂ ਹੀ ਕੁਛ ਨਾ।
ਲੈ ਕਹੋ ਕਿ ਉਹਨਾਂ ਤੁਹਾਡਾ ਹੱਕ ਵਾ।
ਕਹਿਣ ਜ਼ਰੂਰ ਕਹਿਣ, ਪਰ ਕਹਿਣ ਉਹ ਗੱਲ ਜਿੱਥੇ ਮੈਂ ਗਲਤ ਆ, ਜਿੱਥੇ ਮੈਂ ਗਲਤ ਨਹੀਂ ਉੱਥੇ ਮੈਨੂੰ ਕਿਉਂ ਕਹਿੰਦੇ ਆ?
ਚਲੋ ਸਾਡੇ ਨਾਲ ਤਾਂ ਕਰਨੀ ਕਰਨੀ, ਉਹ ਵਿਚਾਰਿਆਂ ਸਾਰੀ ਦਿਹਾੜੀ ਉੱਥੇ ਕੰਮ ਕਰਨਾ, ਉਹ ਭੁੱਖਾ ਤੇ ਹੈ ਵਿਚਾਰਾ ਗਿਆ ਨਾ ਘਰੋਂ। ਮੇਰੇ ਦਿਲ ਨੂੰ ਏਦਾਂ ਏਦਾਂ ਪ੍ਰੀਤ ਹੋਣ ਡਈ ਆ। ਹੈਂ, ਆ ਰੋਟੀ ਪਕਾਤੀ ਉਹ ਹੈ ਨੀ ਨਾਲ ਨੂੰ ਕੋਈ ਵੀ, ਰੋਜ਼ ਤੋਰੀਆਂ ਇੱਥੇ ਬਣਦੀਆਂ, ਇੱਥੇ ਆਹ ਨੀ ਹੈਗਾ, ਆਹ ਨੀ ਹੈਗਾ। ਦੱਸ ਧੀਏ ਸਾਰਾ ਕੁਛ ਹੈਗਾ।
ਬਸ ਇੱਥੋਂ ਆ ਕਹਿ, ਲੋਕ ਹਰੀਆਂ ਸਬਜ਼ੀਆਂ ਨੂੰ ਤਰਲੇ ਲੈਣ।
ਬੰਦ ਕਰ।
ਪ੍ਰੀਤ ਵੇ ਹਰੀਆਂ ਸਬਜ਼ੀਆਂ ਨੂੰ ਲੋਕੀ ਤਰਲੇ ਲੈਣ ਡਏ, ਕਿਤੇ ਹਰੀਆਂ ਸਬਜ਼ੀਆਂ ਲੱਭਦੀਆਂ ਘਰਾਂ ਦੀਆਂ?
ਹਾਂਜੀ।
ਬਾਹਰ ਦੀਆਂ ਸਪਰੇਵਾਂ ਖਾ ਖਾ ਲੋਕੀ ਬਿਮਾਰ ਹੋਏ ਆ, ਇਹਨਾਂ ਨੂੰ ਫਿੱਟ ਲੜਦੀ ਆ।
ਜਾ, ਉਹ ਭਾਈ ਤੇਰਾ ਆਇਆ ਹੀ, ਪਾਣੀ ਦੇ, ਫਿਰ ਮੈਂ ਰੋਟੀ ਦਿੰਨੀ। ਉੱਠ ਮੇਰੀ ਭੈਣ।
ਹਰੀਆਂ ਸਬਜ਼ੀਆਂ ਦਾ ਮਤਲਬ ਭੈਣ ਵੀ ਰੋਜ਼ ਉਹ ਘੀਆ ਹੀ ਧਰੀ ਜਾਓ, ਹਰੀਆਂ ਸਬਜ਼ੀਆਂ ਹੋਰ ਵੀ ਹੁੰਦੀਆਂ। ਇੱਕ ਘੀਆ ਨੂੰ ਹਰੀ ਸਬਜ਼ੀ ਬਣਾ ਲਿਆ, ਉਹ ਘਰੇ ਜੋ ਲੱਗੀਆਂ।
ਮਾਸੀ ਜੀ, ਤੁਸੀਂ ਇਹਦੀਆਂ ਗੱਲਾਂ ਦਾ ਗੁੱਸਾ ਨਾ ਕਰਿਆ ਕਰੋ। ਅਸਲ ਵਿੱਚ ਨਾ ਮੰਮੀ ਦੇ ਜਾਣ ਤੋਂ ਬਾਅਦ ਨਾ ਇਹਦੀ ਪਰਵਰਿਸ਼ ਬੜੀ ਲਾਡਾਂ ਪਿਆਰਾਂ ਨਾਲ ਹੋਈ ਆ, ਤੇ ਲਾਡਾਂ ਲਾਡਾਂ 'ਚ ਉਹਦਾ ਬੋਲ ਚਾਲ ਵੀ ਥੋੜਾ ਜਿਹਾ ਵਿਗੜ ਗਿਆ। ਜਦੋਂ ਤੁਹਾਡੇ ਵਰਗੇ ਪਰਿਵਾਰ 'ਚ ਰਹੀ ਨਾ, ਆਪੇ ਮੱਤ ਆ ਜਾਣੀ ਹੈ।
ਵੇਖ ਧੀਏ, ਮੈਂ ਕਿਹੜਾ ਲਾਡਾਂ ਤੋਂ ਬਗੈਰ ਰੱਖਦੀ? ਇਹਨੂੰ ਪੁੱਛ ਲਾ ਦਵਿੰਦਰ ਨੂੰ, ਲਾਡਾਂ ਨਾਲ ਹੀ ਰੱਖਿਆ। ਜੇ ਵੀ ਮੇਰੇ ਨਾਲ ਲਾਡਾਂ ਨਾਲ ਰਵੇ ਤੇ ਮੇਰਾ ਕਿਹੜਾ ਦਿਮਾਗ ਭੋਇਆ।
ਚੱਲ ਬੀਬੀ ਛੱਡੋ ਇਹ ਗੱਲਾਂ, ਮੈਂ ਜੋਬਨ ਨੂੰ ਰੋਟੀ ਦੇਵਾਂ ਤੇ ਮਿਲ ਲਓ ਤੁਸੀਂ ਵੀ, ਆ ਜਾਓ ਬਾਹਰ ਹੀ ਬਹਿਨੇ ਘੜੀ।
ਹਾਂ, ਬਾਹਰ ਬਹਿਨੇ, ਲਾਈਟ ਚੱਲ ਗਈ ਆ ਨਾ।
ਬੀਬੀ, ਆ ਜਾ ਬਾਹਰ।
ਸਤਿ ਸ੍ਰੀ ਅਕਾਲ ਭਾਜੀ।
ਸਤਿ ਸ੍ਰੀ ਅਕਾਲ। ਹੋਰ ਭੈਣ, ਠੀਕ ਠਾਕ?
ਠੀਕ ਠਾਕ, ਤੁਸੀਂ ਸੁਣਾਓ?
ਹੋਰ ਭਾਜੀ ਹੋਣੀ ਠੀਕ ਠਾਕ?
ਸਭ ਠੀਕ ਠਾਕ, ਵਧੀਆ।
ਰਾਜਵੀਰ ਹੋਣੀ?
ਰਾਜਵੀਰ ਗਿਆ ਸਕੂਲ।
ਅੱਛਾ ਅੱਛਾ।
ਹਾਂ।
ਕੱਲੇ ਗੇੜਾ ਮਾਰਿਆ ਤੇ ਭਾਜੀ ਨੂੰ ਨਾਲ ਲੈਂਦਾ।
ਆਉਣ ਨੂੰ ਤੇ ਭਾਵੇਂ ਉਹੀ ਆ ਜਾਂਦੇ, ਪਰ ਇੱਕ ਦੋ ਕੰਮ ਜਿਹਾ ਸੀ। ਮੇਰਾ ਕਿੰਨੇ ਦਿਨਾਂ ਦਾ ਜੀ ਕਰਨ ਡਿਆ ਸੀ, ਮੈਂ ਕਿਹਾ ਮੈਂ ਮਿਲ ਆਵਾਂ ਜਾ ਕੇ।
ਚੱਲ ਵਧੀਆ ਹੋਇਆ, ਮਿਲਣਾ ਚਾਹੀਦਾ ਵਾ। ਹੋਰ ਠੀਕ ਠਾਕ ਆ?
ਵਧੀਆ, ਕਿੱਦਾਂ?
ਪੀ ਲਿਆ ਚਾਹ ਪਾਣੀ?
ਚਾਹ ਪੀ ਲਈ।
ਅੱਛਾ ਅੱਛਾ।
ਕਿੱਦਾਂ ਕੰਮ ਧੰਦੇ ਦਾ?
ਕੰਮ ਤਾਂ ਚੱਲਣ ਡਿਆ, ਗਿਆ ਉਹ।
ਰਵਿੰਦਰ ਤੇ ਗਿਆ।
ਰਵਿੰਦਰ ਤੇ ਗਿਆ।
ਅੱਛਾ।
ਤੇ ਮੈਂ ਵੀ ਹੁਣੇ ਆਇਆ।
ਤਗੜੇ ਹੋ ਕੇ ਤੇ ਹੁਣ ਘਰ ਮਠਲੇ ਵੱਲ ਹੋ, ਕੋਠੀ ਕਾਠੀ ਪਾ ਲਓ, ਭਾਵੇਂ ਛੋਟੀ ਪਾਓ।
ਪਾਵਾਂਗੇ, ਮੈਂ ਡਿਊਟੀ ਮੇਰੀ ਰਾਤ ਦੀ ਆ।
ਅੱਛਾ।
ਹਾਂ, ਮੈਂ ਰਾਤ ਨੂੰ ਜਾਣਾ, ਉਸ ਦਿਨੇ ਚੱਲ ਜਾਂਦਾ।
ਚਲੋ ਰਲ ਮਿਲ ਕੇ ਇਦਾਂ ਹੀ ਆ, ਇਹ ਆ ਜੇ ਲਾਂਭੋ ਚਾਰ ਪੈਸੇ ਆਉਣਗੇ, ਉਹ ਤੁਹਾਡੇ ਬਚਦੇ ਜਾਣਗੇ ਤੇ ਜਿਹੜੀ ਮਤਲਬ ਥੋੜੀ ਬਹੁਤੀ ਫਸਲਵਾੜੀ ਜਾਂ ਤੁਹਾਨੂੰ ਥੋੜੇ ਬਹੁਤੇ ਆ ਕਰਿਆਨੇ ਦੀ ਦੁਕਾਨ ਦੇ ਪੈਸੇ ਆਉਂਦੇ ਆ, ਉਹਦੇ ਨਾਲ ਲੂਣ ਤੇਲ ਦਾ ਚੱਲਦਾ ਜਾਊ।
ਫਸਲਵਾੜੀ ਦਾ ਕਿੰਨਾ ਕੁ ਆਉਂਦਾ ਭੈਣ, ਤੈਨੂੰ ਪਤਾ ਹੀ ਆ।
ਫਸਲਵਾੜੀ ਨਾਲੋਂ ਤੁਹਾਡੀ ਦੁਕਾਨ ਚੰਗੀ ਚੱਲਦੀ ਆ।
ਹਾਂ, ਹੁਣ
ਨਾਲੇ ਘਰ ਦੇ ਵਿੱਚ ਵਾ, ਚੱਲ ਨਾਲੇ ਮਾਸੀ ਜੀ ਵੀ ਬੈਠੇ ਰਹਿੰਦੇ, ਗਾਹਕ ਕੋਈ ਨਾ ਕੋਈ ਆਉਂਦਾ ਹੀ।
ਉਹਦੀ ਦਿਨ ਦੀ ਡਿਊਟੀ ਆ, ਮੇਰੀ ਰਾਤ ਦੀ ਆ।
ਚਲੋ, ਇਹ ਵੀ ਚੰਗਾ ਵਾ ਵੀ ਦੋਵਾਂ ਚੋਂ ਇੱਕ ਜਣਾ ਘਰ ਰਹਿੰਦੇ ਹੋ।
ਬਾਕੀ ਇਹਨਾਂ ਦੋਵਾਂ ਜਾਣਿਆਂ ਦੀ ਬਣਦੀ ਨਹੀਂ ਹੈਗੀ, ਪਤਾ ਨਹੀਂ ਕੀ ਕਰੀਏ ਤੇ ਕੀ ਨਾ ਕਰੀਏ।
ਕੋਈ ਗੱਲ ਨੀ।
ਲੜਦੀਆਂ ਰਹਿੰਦੀਆਂ ਇੱਥੇ, ਜਦੋਂ ਸੁਣੀਏ ਲੜਾਈ, ਲੜਾਈ, ਲੜਾਈ।
ਜਨਾਨੀਆਂ ਦੀ ਨਿੱਕੀ ਨਿੱਕੀ ਲੜਾਈ ਨਹੀਂ ਮੁੱਕਦੀ ਹੁੰਦੀ। ਇਹਨਾਂ ਦੀਆਂ
ਬਾਕੀ ਮਾਤਾ ਕਰੀ ਜਾਂਦੀ ਇੱਥੇ ਕੰਮ।
ਹਾਂ।
ਚਲੋ ਆਪੇ ਰੱਬ ਨੇ ਕਰ ਦੇਣੀ ਕਿਰਪਾ।
ਇਹ ਵੀ ਬੜਾ ਵੱਡਾ ਸਾਥ ਆ।
ਹਾਂ।
ਤੇ ਮੈਂ ਵੇਖਾਂ ਦਵਿੰਦਰ। ਦਵਿੰਦਰ।
ਹਾਂ ਭੈਣ।
ਕੀ ਕਰਨ ਡਈ ਆ?
ਸਬਜ਼ੀ ਬਣਾਈ ਸੀ ਜਿਹੜੀ ਚੁੱਲ੍ਹੇ ਤੇ, ਤੇ ਉਹ ਠੰਡੀ ਹੋ ਗਈ ਆ, ਤੇ ਮੈਂ ਕਿਹਾ ਰੋਟੀ ਖਵਾ ਲਾਂ। ਮੈਨੂੰ ਪਤਾ ਵਾ ਜਦੋਂ ਭੈਣ ਤੂੰ ਆਉਣੀ ਹੁੰਨੀ ਨਾ, ਭੁੱਖੀ ਆ ਜਾਂਦੀ ਹੁੰਨੀ ਆ, ਤੇ ਮੈਂ ਕਿਹਾ ਦੋ ਫੁਲਕੇ ਖਾ ਕੇ ਜਾਈਂ।
ਤੇ ਮੈਨੂੰ ਪਤਾ ਮੇਰੀ ਭੈਣ ਨੇ ਖਵਾਲ ਕੇ ਘੱਲਣੀ, ਤਾਂ ਹੀ ਭੁੱਖੀ ਆਉਣੀ। ਅਸਲ ਵਿੱਚ ਜਦੋਂ ਐਨੂੰ ਆਉਣੀ ਆ ਨਾ, ਤੇ ਸਾਡੇ ਵੀ ਮੋੜ ਤੋਂ ਜਿਹੜੀ ਬੱਸ ਸਵਖਤੇ ਆ ਜਾਂਦੀ ਆ, ਪਰ ਮੈਨੂੰ ਹੁੰਦਾ ਵੀ ਕਰਨਾ, ਉਹ ਵੀ ਕਰਨਾ, ਉਹਨੂੰ ਰੋਟੀ ਉੱਥੇ ਖਾ ਲੂੰਗੀ ਜਾ ਕੇ।
ਕੋਈ ਨੀ ਗੱਲ, ਇੱਥੋਂ ਬੱਸੇ ਅਸੀਂ ਚੜਾ ਦੇਣਾ, ਬੂਹੇ ਤੇ ਬੱਸ ਆਉਂਦੀ ਹੈ।
ਮੇਰੀ ਗੱਲ ਸੁਣ, ਹੁਣ ਮੈਂ ਚੱਲ ਜਾਣਾ। ਮੰਮੀ ਜਦ ਮੈਂ ਸਵੇਰੇ ਆਈ, ਮੇਰੇ ਨਾਲ ਚੱਜ ਨਾਲ ਬੋਲੇ ਨਹੀਂ। ਰਾਜਵੀਰ ਸਕੂਲੋਂ ਆਉਂਦਾ ਤੇ ਉਹਨੂੰ ਰੋਟੀ ਦੇਣੀ ਵੀ ਬੜੀ ਭਾਰੀ ਹੋ ਜਾਂਦੀ ਆ। ਤੇ ਮੈਂ ਕਹਿੰਦੀ ਆ ਦੀਪ ਨੂੰ ਅੰਦਰ ਵੜ ਕੇ ਥੋੜੀ ਥੋੜੀ ਵੱਢਿਆ ਕਰ, ਦੀਪ ਦਾ ਮੂੰਹ ਬਹੁਤ ਖੁੱਲ ਗਿਆ ਵਾ।
ਭੈਣ।
ਤੇ ਸੱਸ ਤੇਰੀ ਵੀ ਨਹੀਂ ਘੱਟ, ਉਹਨੂੰ ਤੂੰ ਐਵੇਂ ਨਾ ਜਾਣੀਂ। ਤੇ ਕੱਲ ਨੂੰ ਇੱਥੇ ਲੋਰ ਲਾਲਾ ਲਾਲਾ ਕਰਨਗੀਆਂ, ਚਾਰ ਘਰ ਸੁਣਨਗੇ ਤੇ ਫਿਰ ਚੰਗਾ ਲੱਗੂ?
ਭੈਣ, ਤੈਨੂੰ ਪਤਾ ਹੀ ਆ ਜਦੋਂ ਪਹਿਲੀ ਧੀ ਹੋਈ ਸੀ ਤੇ ਕਿੱਦਾਂ ਮਿਹਣੇ ਮਾਰੇ ਸੀ, ਤੇ ਜਦੋਂ ਦੂਜੀ ਦਾ ਇਤਨਾ ਕਰਾਤਾ ਸੀ ਇਦਾਂ ਹੀ, ਤੈਨੂੰ ਪਤਾ ਹੀ ਆ। ਮੈਂ ਕਹਿੰਦੀ ਮਹਾਰਾਜ ਮੈਨੂੰ ਹੁਣ ਪੁੱਤ ਦੇ ਦੇ ਤੇ ਚੱਲ ਘਰ ਦੀ ਰੀ ਰੀ ਤੁਰ ਤੁਰ ਪਏ।
ਮੇਰੀ ਗੱਲ ਸੁਣ, ਪਾਠ ਕਰਿਆ ਕਰ ਵਿਹਲੇ ਟਾਈਮ, ਮਹਾਰਾਜ ਘਰ ਜਾਇਆ ਕਰ, ਮੱਥਾ ਟੇਕਿਆ ਕਰ ਕਿ ਸੱਚੇ ਪਾਤਸ਼ਾਹ ਮੇਰੀ ਝੋਲੀ 'ਚ ਪੁੱਤ ਪਾ ਦੇ। ਧੀਆਂ ਵੀ ਮਾੜੀਆਂ ਨਹੀਂ ਆ, ਪਰ ਕਈ ਲੋਕ ਇਹੋ ਜਿਹੇ ਆ ਕਿ ਆਂਦੇ ਸਾਨੂੰ ਪੁੱਤ ਹੀ ਚਾਹੀਦਾ ਵਾ। ਮੇਰਾ ਤੇਰੇ 'ਚ ਇਸ ਗੱਲ ਤੋਂ ਬੜਾ ਧਿਆਨ ਰਹਿੰਦਾ, ਰਾਜਵੀਰ ਵੀ ਬੜਾ ਕਰਦਾ ਤੇਰੇ ਨਾਲ।
ਧੀ ਤੇ ਮੇਰੀ ਇੰਨੀ ਚੰਗੀ ਆ ਕਿਤੇ, ਬਹੁਤ ਹੀ ਜ਼ਿਆਦੀ ਗਾੜਾ ਕਰਦੀ ਮੇਰੇ ਨਾਲ, ਕੀ ਕਰਾਂ। ਤੇ ਚੱਲ ਕੋਈ ਨਹੀਂ, ਬਹਿ ਮੈਂ ਫੁਲਕਾ
ਮੈਂ ਅੱਜ ਉਹਦੇ ਲਈ ਕੋਈ ਖਾਣ ਨੂੰ ਨਹੀਂ ਲਿਆਈ, ਪੈਸੇ ਦੇ ਦੂੰਗੀ। ਬੱਸ ਆ ਗਈ ਸੀ, ਚੜ ਗਈ ਤੇ ਕੁੜੀ ਨੂੰ ਮੇਰੇ ਵੱਲੋਂ ਰੁਪਈਆ 200 ਦੇ ਦੀ, ਮੈਂ ਦੇ ਜਾਨੀ ਆ। ਜੋ ਵੀ ਕਹੂਗੀ ਉਹਨੂੰ ਮੰਗਵਾ ਦੀ ਜੋਬਨ ਕੋਲੋਂ।
ਚੱਲ ਠੀਕ ਆ, ਮੈਂ ਫੁਲਕਾ ਲਿਆਵਾਂ।
ਹਾਂ, ਫੁਲਕਾ ਤੇ ਲੈ ਆ। ਤੇ ਆ ਮੇਰੀ ਗੱਲ।
ਹੈਨਾ।
ਚੰਗਾ।
ਆਉਂਦੀ ਜਾਂਦੀ ਰਿਹਾ ਕਰ।
ਚੰਗਾ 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 ਮਾਸੀ।